ਕਿ ਕਿਆ ਹੋ ਰਿਹਾ ਹੈ। ਫਿਰ ਡਾਕਟਰ ਸੁਰਜੀਤ ਨੇ ਆ ਕੇ ਮੈਨੂੰ ਖੁਦ ਕਿਹਾ ਕਿ ਤੁਸੀਂ ਇਹ ਦੱਸੋ, ਤੁਹਾਡੇ ਬੱਚੇ ਨੂੰ ਕੋਈ ਅਸਥਮਾ ਦੀ ਪ੍ਰੋਬਲਮ ਹੈ ਜਾਂ ਸਾਹ ਦੀ ਪ੍ਰੋਬਲਮ ਹੈ? ਮੈਂ ਕਿਹਾ ਨਹੀਂ ਸਰ, ਵੀ ਮੇਰੇ ਬੱਚੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਜੇ ਉਹਨਾਂ ਨੂੰ ਇੱਦਾਂ ਲੱਗਦਾ ਤਾਂ ਉਹਨਾਂ ਨੇ ਟੈਸਟ ਨਹੀਂ ਕਰੇ ਮੇਰੇ ਬੱਚੇ ਦੇ। ਕਹਿੰਦੇ ਤੁਹਾਡੇ ਬੱਚੇ ਦੀ ਹਾਰਟ ਬੀਟ ਬੰਦ ਹੋ ਗਈ। ਇਹ ਦੇਖ ਰਹੇ ਸੀ ਉੱਥੇ ਨਾ ਐਂਬੂਲੈਂਸ, ਨਾ ਉਹਨਾਂ ਕੋਲ ਵੈਂਟੀਲੇਟਰ, ਕੁਝ ਵੀ ਨਹੀਂ ਸੀਗਾ ਉਹਨਾਂ ਕੋਲ। ਤੇ ਮੂਹਰੇ ਅਸੀਂ 15 ਮਿੰਟ ਵੇਟ ਕਰੀ ਹੈ, ਪਰ ਐਂਬੂਲੈਂਸ ਨਹੀਂ ਆਈ। ਮੇਰਾ ਬੱਚਾ ਕਿੱਦਾਂ ਪਿਆ ਤਾ ਮੈਂ ਖੁਦ ਦੇਖਿਆ। ਮੈਂ ਜੋ ਵੀ ਕਹੂੰਗੀ, ਜੋ ਮੈਂ ਦੇਖਿਆ, ਮੈਂ ਸਾਰਾ ਕੁਝ ਉਹੀ ਦੱਸਿਆ ਤੁਹਾਨੂੰ।
ਪਰਚੀ ਤੇ ਸਾਡਾ ਬੱਚਾ ਮਾਰਤਾ। ਅਸੀਂ ਖਾਲੀ ਹੋ ਕੇ ਬਹਿ ਗਏ, ਸਾਡਾ ਬੱਚਾ ਮਾਰਤਾ।
ਸਾਰੇ ਲੈ ਰਹੇ ਹੋ, ਪ੍ਰਾਈਵੇਟ ਚ ਜਾ ਕੇ ਤੁਸੀਂ ਅਲੱਗ ਪੈਸੇ ਕਮਾ ਰਹੇ ਹੋ। ਇਹ ਤੁਸੀਂ ਧੰਦਾ ਬਣਾਇਆ ਹੋਇਆ, ਦੱਸੋ ਸਾਨੂੰ। ਤੇ ਵੀਰ ਨਾਲ
ਉਹਨੂੰ ਹਸਪੀਟਲ ਵਾਲਿਆਂ ਨੇ ਮਾਰਤਾ ਓਵਰਡੋਜ਼ ਦੇ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਖਬਰ ਸਾਂਝੀ ਕਰ ਰਿਹਾ ਬੇਹੱਦ ਹੀ ਦੁਖਦਾਇਕ ਹੈ, ਜਿੱਥੇ ਇੱਕ 12 ਸਾਲਾ ਜਵਾਕ ਦੀ ਜੋ ਹੈ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਮਾਮਲਾ ਕੀ ਸੀ। ਪਰਿਵਾਰ ਵੱਲੋਂ ਜੋ ਹਸਪਤਾਲ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਹਸਪਤਾਲ ਦੇ ਵੱਲੋਂ ਜੋ ਲਾਪਰਵਾਹੀ ਕਾਰਨ ਬੱਚੇ ਦੀ ਮੌਤ ਹੋਈ ਹੈ। ਤੇ ਪਰਿਵਾਰ ਉਹਨਾਂ ਦੀ ਮਾਤਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਮਾਮਲਾ ਸੀ?
ਮੇਰਾ ਨਾਮ ਬਲਵਿੰਦਰ ਕੌਰ। ਮੇਰਾ ਬੱਚਾ ਅਰਮਾਨਜੋਤ ਸਿੰਘ, ਜਿਸ ਨੂੰ ਅਸੀਂ ਪਹਿਲੀ ਤਰੀਕ ਨੂੰ ਸਰਜੀਤ ਹਸਪੀਟਲ 'ਚ ਲੈ ਕੇ ਗਏ ਸੀਗੇ 94 'ਚ। ਅਸੀਂ ਉੱਥੇ 4 ਵਜੇ ਦੇ ਕਰੀਬ ਪਹੁੰਚੇ, 4 ਔਰ 5 ਦੇ ਵਿੱਚ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਉਹਨਾਂ ਨੇ ਕਿਹਾ ਕਿ 5:30 ਵਜੇ ਆਪਰੇਸ਼ਨ ਹੋ ਜਾਣਾ ਹੈ ਬੱਚੇ ਦਾ। ਉਹਨਾਂ ਨੇ ਆਪਰੇਸ਼ਨ ਕਰਨ ਵਾਸਤੇ 5:30 ਕਿਹਾ। ਉਹਨਾਂ ਨੇ ਫਿਰ ਮਤਲਬ ਉਹਨਾਂ ਦੱਸਿਆ ਕਿ ਅਸੀਂ ਪਲੇਟ 19 ਸਾਲ ਦੇ ਬੱਚੇ ਦੀ ਤਿਆਰ ਕਰੀ ਹੈ, ਕਿ ਤੁਹਾਡੇ ਬੱਚੇ ਦੀ ਏਜ ਕਿੰਨੀ ਹੈ? ਤਾਂ ਮੇਰੇ ਮਦਰ ਸੀਗੇ ਉੱਥੇ, ਉਹਨਾਂ ਨੇ ਕਿਹਾ ਕਿ ਸਾਡਾ ਬੱਚਾ 12 ਸਾਲਾਂ ਦਾ ਹੈ। ਉਹ ਕਹਿੰਦੇ ਪਲੇਟ ਤਾਂ 19 ਸਾਲ ਦੀ ਤਿਆਰ ਹੋ ਗਈ। ਫਿਰ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਇੱਕ ਘੰਟਾ ਹੋਰ ਲੱਗੂਗਾ, ਪਲੇਟ ਅਸੀਂ ਦੁਬਾਰਾ ਤਿਆਰ ਕਰ ਲੈਂਦੇ ਆ। ਪਲੇਟ ਜਦੋਂ ਦੁਬਾਰਾ ਤਿਆਰ ਹੋਈ 7:30, 7, 7:30 ਦੇ ਵਿੱਚ, ਮੈਂ ਵੀ ਆਪਣੇ ਬੱਚੇ ਦੇ ਕੋਲ ਸੀਗੀ ਉਸ ਟਾਈਮ। ਮੇਰਾ ਬੱਚਾ ਮੇਰੇ ਨਾਲ ਗੱਲ ਕਰਦਾ ਅੰਦਰ ਆਪਰੇਸ਼ਨ ਥੀਏਟਰ ਤੱਕ ਗਿਆ। ਮੇਰੇ ਬੱਚੇ ਨੇ ਦਰਵਾਜ਼ੇ ਤੱਕ ਮੇਰੇ ਨਾਲ ਪੂਰੀ ਗੱਲ ਕਰੀ, ਤੁਰ ਕੇ ਖੁਦ ਉਹ ਆਪਣੇ ਪੈਰਾਂ 'ਤੇ ਗਿਆ, ਮੇਰੇ ਨਾਲ ਗੱਲ ਕਰਦਾ ਗਿਆ। ਮੈਂ ਉਹਨੂੰ ਪੁੱਛਿਆ ਵੀ ਬੱਚੇ ਤੈਨੂੰ ਡਰ ਲੱਗ ਰਿਹਾ? ਉਹ ਕਹਿੰਦਾ ਨਹੀਂ, ਮੈਨੂੰ ਕੋਈ ਡਰ ਨਹੀਂ ਲੱਗ ਰਿਹਾ ਮੰਮਾ। ਉਹ ਬਿਲਕੁਲ ਠੀਕ ਸੀਗਾ ਜਦੋਂ ਅੰਦਰ ਗਿਆ। ਸਿਰਫ 5 ਔਰ 7 ਮਿੰਟ ਦੇ ਅੰਦਰ ਰੌਲਾ ਪੈ ਗਿਆ, ਕੋਈ ਆਕਸੀਜਨ ਦਾ ਉਹ ਲੈ ਕੇ ਜਾ ਰਿਹਾ ਅੰਦਰ, ਅੰਦਰ ਬਾਹਰ ਅੰਦਰ ਬਾਹਰ ਡਾਕਟਰ ਹੋਈ ਜਾ ਰਹੇ। ਅਸੀਂ ਉੱਥੇ ਦੇਖ ਰਹੇ ਹਾਂ ਬੈਠੇ ਕਿ ਕਿਆ ਹੋ ਰਿਹਾ ਹੈ। ਫਿਰ ਡਾਕਟਰ ਸੁਰਜੀਤ ਨੇ ਆ ਕੇ ਮੈਨੂੰ ਖੁਦ ਕਿਹਾ ਕਿ ਤੁਸੀਂ ਇਹ ਦੱਸੋ, ਤੁਹਾਡੇ ਬੱਚੇ ਨੂੰ ਕੋਈ ਅਸਥਮਾ ਦੀ ਪ੍ਰੋਬਲਮ ਹੈ ਜਾਂ ਸਾਹ ਦੀ ਪ੍ਰੋਬਲਮ ਹੈ? ਮੈਂ ਕਿਹਾ ਨਹੀਂ ਸਰ, ਵੀ ਮੇਰੇ ਬੱਚੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਜੇ ਉਹਨਾਂ ਨੂੰ ਇੱਦਾਂ ਲੱਗਦਾ ਤਾਂ ਉਹਨਾਂ ਨੇ ਟੈਸਟ ਨਹੀਂ ਕਰੇ ਮੇਰੇ ਬੱਚੇ ਦੇ, ਉਹਨਾਂ ਨੇ ਟੈਸਟ ਨਹੀਂ ਕਰੇ। ਮੈਂ ਫਿਰ ਦੁਬਾਰਾ, ਉਹ ਕਹਿੰਦੇ ਮਦਰ ਜਾਂ ਫਾਦਰ ਵਿੱਚ ਤੇ ਕੋਈ ਅੰਦਰ ਆਓ, ਤਾਂ ਮੇਰੀ ਸਿਸਟਰ ਅੰਦਰ ਗਈ, ਉਹਨਾਂ ਨੇ ਉਹਨੂੰ ਬਾਹਰ ਕੱਢਤਾ। ਉਹਨੇ ਮੈਨੂੰ ਆ ਕੇ ਅੰਦਰ ਕਿਹਾ ਕਿ ਤੂੰ ਜਾ, ਮਦਰ ਨੂੰ ਅੰਦਰ ਬੁਲਾ ਰਹੇ ਆ। ਜਦ ਮੈਂ ਅੰਦਰ ਗਈ ਤਾਂ ਉਹਨਾਂ ਨੇ ਮੈਨੂੰ ਇੱਕੇ ਗੱਲ ਕਹੀ, ਤਿੰਨ ਖੜ੍ਹੇ ਸੀਗੇ ਉੱਥੇ ਬੰਦੇ, ਸੁਰਜੀਤ ਡਾਕਟਰ ਨਾਲ ਖੜ੍ਹੇ ਸੀਗੇ, ਉਹਨਾਂ ਨੇ ਇਹੀ ਕਿਹਾ, ਕਹਿੰਦੇ ਤੁਹਾਡੇ ਬੱਚੇ ਦੀ ਹਾਰਟ ਬੀਟ ਬੰਦ ਹੋ ਗਈ। ਉਹਨਾਂ ਨੇ ਮੈਨੂੰ ਇਹੀ ਗੱਲ ਕਹੀ, ਜਦ ਕਿ ਮੈਂ ਉਹਨਾਂ ਦੀ ਸਾਰੀ ਇਹ ਗੱਲ ਸੁਣ ਰਹੀ ਤੀ। ਇਹ ਗੱਲ ਕਹਿ ਕੇ ਉਹ ਕਹਿੰਦੇ ਫਾਦਰ ਨੂੰ ਬੁਲਾਓ, ਫਾਦਰ ਉੱਥੇ ਹੈ ਨਹੀਂ ਤੇ ਬੱਚੇ ਦੇ ਚਾਚੂ ਅੰਦਰ ਗਏ, ਉਹਨਾਂ ਨੂੰ ਵੀ ਇਹਨਾਂ ਨੇ ਇਹੀ ਗੱਲ ਕਹੀ। ਉਹ ਤੋਂ ਬਾਅਦ ਸਾਨੂੰ ਬਾਹਰ ਕੱਢਤਾ। ਉਹ ਕਹਿੰਦੇ ਅਸੀਂ ਰੈਫਰ ਕਰ ਰਹੇ ਹਾਂ ਸੋਹਾਣਾ ਹੋਸਪਿਟਲ। ਉਹਨਾਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ, ਉਹ ਕੀ ਕਰ ਰਹੇ ਆ ਕੀ ਨਹੀਂ ਕਰ ਰਹੇ, ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਅਸੀਂ ਸਿਰਫ ਇਹ ਦੇਖ ਰਹੇ ਸੀ, ਉੱਥੇ ਨਾ ਐਂਬੂਲੈਂਸ, ਨਾ ਉਹਨਾਂ ਕੋਲ ਵੈਂਟੀਲੇਟਰ, ਕੁਛ ਵੀ ਨਹੀਂ ਸੀਗਾ ਉਹਨਾਂ ਕੋਲ। ਅਸੀਂ ਐਂਬੂਲੈਂਸ 'ਚ ਲੈ ਕੇ ਜਾਣ ਨੂੰ ਬੱਚੇ ਗੇਟ ਦੇ ਮੂਹਰੇ ਅਸੀਂ 15 ਮਿੰਟ ਵੇਟ ਕਰੀ ਹੈ, ਪਰ ਐਂਬੂਲੈਂਸ ਨਹੀਂ ਆਈ। ਮੇਰਾ ਬੱਚਾ ਕਿੱਦਾਂ ਪਿਆ ਤਾ ਮੈਂ ਖੁਦ ਦੇਖਿਆ। ਮੈਂ ਜੋ ਵੀ ਕਹੂੰਗੀ, ਜੋ ਮੈਂ ਦੇਖਿਆ, ਮੈਂ ਸਾਰਾ ਕੁਛ ਉਹੀ ਦੱਸਿਆ ਤੁਹਾਨੂੰ। ਮੇਰੇ ਬੱਚੇ ਨਾਲ ਬਹੁਤ ਮਾੜੀ ਹੋਈ ਹੈ। ਮੇਰਾ ਬੱਚਾ ਉਸ ਟਾਈਮ ਬੇਸੁੱਧ ਸੀਗਾ, ਜਦੋਂ ਮੈਂ ਦੇਖਿਆ ਬੇਸੁੱਧ ਸੀਗਾ, ਉਹਨੂੰ ਕੋਈ ਵੀ ਉਹਦਾ ਫੇਸ ਐਡਾ ਹੋ ਗਿਆ, ਉਹਦਾ ਪੇਟ ਫੁੱਲ ਕੇ ਐਡਾ ਬੜਾ ਹੋ ਗਿਆ। ਮੇਰੇ ਬੱਚੇ ਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਮੇਰਾ 12 ਸਾਲਾਂ ਦਾ ਬੱਚਾ, ਮੈਨੂੰ ਪਤਾ ਮੈਂ ਕਿਸ ਤਰ੍ਹਾਂ ਪਾਲਿਆ ਹੋਇਆ ਤਾਂ ਉਹ ਮੈਨੂੰ ਪਤਾ। ਮੈਨੂੰ ਮੇਰੇ ਬੱਚੇ ਵਾਸਤੇ ਇਨਸਾਫ ਚਾਹੀਦਾ। ਡਾਕਟਰ ਸੁਰਜੀਤ, ਉਹਦਾ ਹੋਸਪਿਟਲ ਬੰਦ ਹੋਣਾ ਚਾਹੀਦਾ, ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਇਹ ਨਾ ਕਿਸੇ ਨਾਲ ਵੀ ਹੋ ਸਕਦਾ, ਅੱਜ ਮੇਰੇ ਨਾਲ ਹੋਇਆ, ਅਸੀਂ ਬੈਠੇ ਆ ਭਾਗੇ ਮਾਂ-ਬਾਪ, ਕੱਲ੍ਹ ਨੂੰ ਕਿਸੇ ਦੇ ਵੀ ਬੱਚੇ ਨਾਲ, ਕਿਸੇ ਨਾਲ ਵੀ ਇਹ ਮਾੜੀ ਗੱਲ ਹੋ ਸਕਦੀ ਹੈ। ਸਾਨੂੰ ਲਾਇਸੈਂਸ ਕੈਂਸਲ ਚਾਹੀਦਾ ਹੈ, ਅਸੀਂ ਸਜ਼ਾ ਦਿਵਾਉਣਾ ਚਾਹੁੰਦੇ ਉਹਨਾਂ ਨੂੰ, ਸਾਨੂੰ ਇਨਸਾਫ ਚਾਹੀਦਾ। ਸਾਰੀ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ।
ਜਿਹਨੇ ਟੀਕਾ ਲਾਇਆ ਉਹ ਨਾਲ ਆਈ,
ਜੇ ਅਸੀਂ ਝੂਠ ਬੋਲਦੇ ਹੋਏ ਤਾਂ ਉਹਨਾਂ ਦੇ CCTV cameras check ਕਰੇ ਜਾਣ, ਉਹਦੇ 'ਚ ਸਾਰੀ ਸੱਚਾਈ ਸਾਹਮਣੇ ਆ ਜੂਗੀ।
ਜਿਹਨੇ ਟੀਕਾ ਲਾਇਆ ਉਹ ਨਾਲ ਆਈ ਆ।
ਹਾਂ, ਜਿਹੜੀ ਡਾਕਟਰ ਨੇ ਇੰਜੈਕਸ਼ਨ ਲਗਾਇਆ ਬੱਚੇ ਦੇ, ਉਹ ਸੋਹਾਣੇ ਹੋਸਪਿਟਲ ਤੱਕ ਸਾਡੇ ਨਾਲ ਆਈ ਹੈ, ਉਹ ਅੱਗੇ ਦੌੜਦੀ ਦੌੜਦੀ ਆਈ ਹੈ। ਉਹ ਕਹਿੰਦੀ ਮੈਂ ਨਾਲ ਜਾਊਂ, ਉਹ ਵੀ ਕਹਿ ਰਹੇ ਸੀ ਬਾਰ-ਬਾਰ ਕਿ ਸਾਡਾ ਡਾਕਟਰ ਤੁਹਾਡੇ ਨਾਲ ਜਾਏਗਾ।
ਕਿਹਾ ਜਾ ਰਿਹਾ ਹੈ ਨਾ ਕਿ ਜਿਵੇਂ ਕਬੱਡੀ ਦਾ ਮੈਚ ਚੱਲ ਰਿਹਾ ਸੀਗਾ, ਉਸ ਦੇ ਵਿੱਚ ਬੱਚਿਆਂ ਦੀ ਆਪਸ 'ਚ ਬਹਿਸ ਹੋਈ, ਜਿਹਦੇ ਕਰਕੇ ਲੜਾਈ ਵਗੈਰਾ ਹੋਈ, ਉਹਦੇ ਕਰਕੇ ਉਸਦੇ ਜਬੜੇ ਤੇ ਜੋ ਹੈ ਸੱਟ ਲੱਗੀ, ਜਿਹਦੇ ਕਰਕੇ ਉਹ ਹਸਪੀਟਲ ਗਿਆ, ਜਿਹਦੇ ਵਿੱਚ ਐਨਸਥੀਸੀਆ ਦੀ ਓਵਰਡੋਜ਼ ਕਰਕੇ ਉਹਦੀ ਜਿਹੜੀ ਹੈ ਡੈਥ ਹੋਈ ਡਾਕਟਰ ਦੀ ਵਜ੍ਹਾ ਦੇ ਨਾਲ।
ਹਾਂਜੀ, ਮੇਰਾ ਬੱਚਾ ਸਿਰਫ ਮੈਚ ਖੇਲਣ, ਮੈਚ ਕੋਈ ਵੀ ਨਹੀਂ ਸੀਗਾ, ਸਿਰਫ ਖੇਲਣ ਗਏ ਸੀ ਬੱਚੇ ਇਕੱਠੇ ਹੋ ਕੇ ਗਰਾਊਂਡ 'ਚ, ਉਹ ਵੀ ਕਿਉਂਕਿ ਐਡੇ ਵੱਡੇ ਬੱਚੇ ਨਹੀਂ ਕਿ ਕੋਈ ਮੈਚ ਲਾਉਣ ਜਾਉਂਗੇ, ਉਹ ਸਿਰਫ ਇੱਕ ਗਰਾਊਂਡ 'ਚ ਖੇਲਣ ਗਏ ਹੋਏ ਸੀ, ਹੋਰ ਇੱਦਾਂ ਦੀ ਕੋਈ ਗੱਲ ਨਹੀਂ। ਉਹਨਾਂ ਨੇ ਏਜ ਦਾ ਹੀ ਡਿਫਰੈਂਸ ਰੱਖਿਆ। ਜਦੋਂ ਉਹਨਾਂ ਨੇ ਪਲੇਟਾਂ ਵਾਸਤੇ ਚੇਂਜ ਕਰਤਾ, ਫਿਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਬੱਚੇ ਦੀ ਏਜ 19 ਸਾਲ ਦਾ ਉਹ ਦਿਖਦਾ ਸੀ। 19 ਸਾਲ ਆਪਾਂ ਦੇਖ ਸਕਦੇ ਬੱਚਾ ਮੈਚਿਓਰ ਹੁੰਦਾ 19 ਸਾਲ ਦਾ, 12 ਸਾਲਾਂ ਦਾ ਬੱਚਾ ਇੱਦਾਂ ਦਾ ਨਹੀਂ ਹੁੰਦਾ।
ਉਹਨਾਂ ਨੂੰ ਅੱਖਾਂ ਨਾਲ ਦੇਖਣਾ ਚਾਹੀਦਾ ਸੀ, ਉਹਨਾਂ ਨੂੰ ਏਜ ਉੱਥੇ ਚੇਂਜ ਕਰਨੀ ਚਾਹੀਦੀ ਸੀ। ਇਹ ਉਹਨਾਂ ਦੀ ਗਲਤੀ ਹੈ।
19 ਸਾਲ ਦਾ ਟੀਕਾ
ਇਹ ਹੁਣ ਉਹ ਬਚਣਾ ਚਾਹੁੰਦੇ ਹੈ, ਅਸੀਂ ਉਹਨਾਂ ਨੂੰ ਬਚਾਉਣਾ ਨਹੀਂ ਚਾਹੁੰਦੇ। ਸਾਨੂੰ ਇਨਸਾਫ ਚਾਹੀਦਾ ਹੈ। ਸਾਨੂੰ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ, ਉਹ ਹੋਣੀ ਚਾਹੀਦੀ ਹੈ।
ਤੇ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ, ਜਿਹੜੇ ਬੱਚੇ
ਦੋਤਾ ਮੇਰਾ। ਹਾਂਜੀ ਹਾਂਜੀ
ਜੀ? ਹਾਂਜੀ।
ਹਾਂਜੀ, ਅਸੀਂ ਠੀਕ ਠਾਕ ਆਪਣੇ ਬੱਚੇ ਨੂੰ ਲੈ ਕੇ ਆਏ ਹਾਂ। ਬੋਲਦਾ ਚੱਲਦਾ, ਸਭ ਨਾਲ ਗੱਲਾਂ ਕਰੀਆਂ, ਮਾਸੀ ਨਾਲ ਗੱਲਾਂ ਕਰੀਆਂ, ਮਾਸੜ ਨਾਲ ਗੱਲਾਂ ਕਰੀਆਂ, ਮੇਰੇ ਨਾਲ ਖੁਦ ਗੱਲਾਂ ਮਾਰੀਆਂ ਉਹਨੇ। ਆਪਰੇਸ਼ਨ ਹੋਣੇ ਤੇ ਪਹਿਲਾਂ ਮੇਰੇ ਨਾਲ ਸਾਰੀਆਂ ਗੱਲਾਂ ਕਰੀਆਂ ਉਹਨੇ। ਕੋਈ ਵੀ ਬੱਚੇ ਨੂੰ ਤਕਲੀਫ ਨਹੀਂ ਸੀ। ਇੱਕ ਕਿਹਾ ਤਾਂ ਐਨੇ ਕੁ ਦੰਦ ਹਰ ਹੱਡੀ ਕਰਕੇ ਅਸੀਂ ਆਪਰੇਸ਼ਨ ਕਰਵਾਉਣਾ ਤਾ। ਜਦ ਆਪਰੇਸ਼ਨ ਕਰਾਣੇ ਨੂੰ ਅਸੀਂ ਬੈਠੇ ਹਾਂ ਤਾਂ ਡਾਕਟਰ ਆਇਆ, ਡੈਂਟਿਸਟ, ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡੇ ਬੱਚੇ ਦੀ ਕਿੰਨੀ ਏਜ ਹੈ? ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਬੱਚੇ ਦੀ 12 ਸਾਲ ਦੀ ਹੈ। ਉਹ ਕਹਿੰਦੇ ਵੀ ਜੀ ਉਹ ਤਾਂ 19 ਸਾਲ ਦਾ ਲਿਖਿਆ ਪਰਚੀ 'ਤੇ। ਮੈਂ ਕਿਹਾ 19 ਸਾਲ ਦਾ ਨਹੀਂ ਹੈ, ਮੇਰਾ ਬੱਚਾ 12 ਸਾਲ ਦਾ। ਕਹਿੰਦਾ ਫਿਰ ਤੁਸੀਂ, ਅਸੀਂ ਤਾਂ ਪਲੇਟ 19 ਸਾਲ ਦੇ ਦੀ ਤਿਆਰ।
ਪਰਚੀ ਤੇ ਤੁਸੀਂ 12 ਸਾਲ ਦਾ ਲਿਖਿਆ ਸੀਗਾ ਕਿ 19 ਸਾਲ ਦਾ ਹੀ ਲਿਖਿਆ ਸੀਗਾ?
ਉਹਨਾਂ ਨੇ 19 ਦਾ ਲਿਖਿਆ, ਉਹਨਾਂ ਨੇ 19 ਦਾ, ਸਾਡਾ 12 ਸਾਲ ਦਾ ਦੱਸਿਆ ਸੀ ਅਸੀਂ।
ਉਹਨਾਂ ਨੇ 19 ਦਾ ਲਿਖਿਆ, ਤੁਸੀਂ 12 ਸਾਲ ਦਾ ਦੱਸਿਆ ਸੀਗਾ। ਹਾਂਜੀ, ਹਸਪੀਟਲ ਦੀ ਗਲਤੀ ਸੀਗੀ।
ਫਿਰ ਹਾਂ, ਫਿਰ ਜਿਹੜੇ ਡਾਕਟਰ ਨੇ ਆਪਰੇਸ਼ਨ ਕਰਨਾ ਤਾਂ ਉਹ ਮੇਰੇ ਕੋਲ ਖੁਦ ਆਇਆ।
ਕਹਿੰਦੇ ਕੋਈ ਹੋਰ ਬੱਚਾ ਪਿਆ ਸੀ ਉਹਦੇ ਨਾਲ।
ਉਸਨੇ ਮੈਨੂੰ ਕਿਹਾ, ਕਹਿੰਦਾ ਮਾਤਾ ਵੀ ਪਲੇਟ 19 ਸਾਲ ਦੇ ਦੀ ਤਿਆਰ ਹੋ ਗਈ। ਮੈਂ ਕਿਹਾ ਨਹੀਂ, ਮੇਰਾ ਬੱਚਾ 12 ਸਾਲ ਦਾ ਹੈ। ਕਹਿੰਦਾ ਫਿਰ ਤੁਹਾਨੂੰ ਘੰਟਾ ਵੇਟ ਕਰਨਾ ਪੈਣਾ, ਸਾਨੂੰ 12 ਸਾਲ ਦੇ ਦੀ ਪਲੇਟ ਤਿਆਰ ਕਰਨੀ ਪੈਣੀ ਹੈ। ਮੈਂ ਕਿਹਾ ਠੀਕ ਹੈ, ਵੀ ਅਸੀਂ ਅਟਕ ਜੂਗੇ ਘੰਟਾ। ਉਹਨਾਂ ਨੇ ਕਿਆ ਕਰਿਆ, ਪਲੇਟ ਤਾਂ ਉਹਨਾਂ ਨੇ 12 ਸਾਲ ਦੀ ਡਾਕਟਰ ਨੇ ਤਿਆਰ ਕਰਵਾਤੀ, ਜਿਹਨੇ ਇੰਜੈਕਸ਼ਨ ਲਾਇਆ ਉਹਨੇ 19 ਸਾਲ ਦਾ ਇੰਜੈਕਸ਼ਨ ਲਾਇਆ, ਉਹਨੇ ਡੋਜ਼ ਉਹੀ ਲਾਈ ਹੈ 19 ਸਾਲ ਦੀ। ਪਰਚੀ 'ਤੇ ਉਹਨਾਂ ਨੇ ਤਰੀਕ ਠੀਕ ਨਹੀਂ, ਉਹ ਡੇਟ ਠੀਕ ਨਹੀਂ ਕਰੀ ਪਰਚੀ 'ਤੇ।
ਡੇਟ ਓਵਰ
ਸਾਡਾ ਬੱਚਾ ਮਾਰਤਾ, ਅਸੀਂ ਖਾਲੀ ਹੋ ਕੇ ਬਹਿ ਗਏ। ਸਾਡਾ ਬੱਚਾ ਮਾਰਤਾ, ਸਾਡਾ ਬੱਚਾ ਮਾਰਤਾ, ਅਸੀਂ ਖਾਲੀ ਹੋ ਗਏ। ਮੇਰੀ ਧੀ ਕੋਲ ਇੱਕ ਬੱਚਾ ਤਾਂ, ਮੇਰਾ ਇੰਨਾ ਸੋਹਣਾ ਬੱਚਾ ਮੇਰਾ ਇੰਨਾ, ਮੈਂ ਕਿਸ ਤਰ੍ਹਾਂ ਬਰਦਾਸ਼ਤ ਕਰੂੰਗੀ? ਮੇਰਾ ਸੋਹਣਾ ਬੱਚਾ ਤਾਂ ਬਹੁਤ। 5 ਮਿੰਟ ਪਹਿਲਾਂ ਅਸੀਂ ਉਹਨੂੰ ਅੰਦਰ ਵਾੜ ਰਹੇ ਹਾਂ, 7 ਮਿੰਟ ਬਾਅਦ ਮੇਰਾ ਬੱਚਾ 22 ਸਾਲ ਦਾ ਹੋ ਕੇ ਆ ਰਿਹਾ। ਐਡਾ ਉਹਦਾ ਮੂੰਹ ਹੋ ਗਿਆ, ਐਡਾ ਉਹਦਾ ਢਿੱਡ ਹੋ ਗਿਆ। ਜੇ ਇਹਨਾਂ ਨੇ ਨਹੀਂ, ਮਤਲਬ ਇਹਨਾਂ ਕੋਲ ਕੋਈ ਬੰਦੋਬਸਤ ਨਹੀਂ ਹੈ ਤਾਂ ਸਾਡੇ ਬੱਚੇ ਨੂੰ ਦਾਖਲ ਨਾ ਕਰਦੇ, ਮਨਾ ਕਰ ਦਿੰਦੇ, ਸਾਨੂੰ ਸਾਫ਼ ਮਨਾ ਕਰ ਦਿੰਦੇ, ਅਸੀਂ ਹੋਰ ਪਾਸੇ ਲੈ ਜਾਂਦੇ।
ਮਨਾ ਕਰ ਦਿੰਦੇ ਸਭ,
ਇਹਨਾਂ ਨੇ ਕਿਉਂ ਕਰਿਆ ਆਹ ਕੰਮ? ਜੇ ਇਹਨਾਂ ਨੂੰ ਐ ਵੀ ਚੱਲ ਆਹ ਮਾਮੂਲੀ ਆਪਰੇਸ਼ਨ ਹੈ, ਹੋ ਜਾਣਾ, ਕੋਈ ਗੱਲ ਨਹੀਂ, ਕਦੀ ਵੀ ਹੋ ਸਕਦਾ ਬੱਚੇ ਨਾਲ ਕਿਸੇ ਨਾਲ ਮਾੜਾ, ਕਦੀ ਵੀ ਕੋਈ ਮਾੜਾ ਟਾਈਮ, ਇਹਨਾਂ ਕੋਲ ਇੰਤਜ਼ਾਮ ਤਾਂ ਚਾਹੀਦਾ ਨਾ। ਕਿਉਂ ਫੜਦੇ ਇਹ ਆਪਰੇਸ਼ਨ ਵਾਲੇ ਬੱਚਿਆਂ ਨੂੰ? ਗਲਤ ਹੋਇਆ ਨਾ, ਹੋਰ ਨਾਲ ਵੀ ਹੋ ਸਕਦੀ ਹੈ, ਸਾਡੇ ਨਾਲ ਹੋਈ ਹੋਰ, ਅਸੀਂ ਛੱਡਣਾ ਨਹੀਂ ਜੀ ਹੈ ਉਹਨਾਂ ਨੂੰ।
ਕਿਸੇ ਨਾਲ ਵੀ ਹੋ ਸਕਦੀ ਹੈ। ਕੋਈ ਐਂਬੂਲੈਂਸ ਵਾਲਾ ਨਾਲ ਖੜਾ ਜੀ,
ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬੱਚਾ ਚਲੇ ਗਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਧੀ ਕਾ ਬਰਾਬਰ ਦਾ ਬੱਚਾ ਹੋ ਗਿਆ ਤਾਂ ਮੇਰੀ ਧੀ, ਸਾਡਾ ਇੱਕੇ ਚਿਰਾਗ ਤਾਂ ਘਰ ਕੇ ਵਿੱਚ ਇੱਕ, ਮੇਰੇ ਕੋਲ ਆਪਣੇ ਕੋਲ ਹੈ ਨਹੀਂ ਤਾਂ ਮੈਂ ਤਾਂ ਇਹਨਾਂ ਕੇ ਸਹਾਰੇ ਜਿਉਂਦੀ ਸੀ, ਮੇਰਾ ਉਹ ਵੀ ਖੋਹ ਲਿਆ ਉਹਨੇ।
ਸਾਡਾ ਇੱਕੇ ਚਿਰਾਗ ਸੀ, ਇੱਕ ਚਿਰਾਗ ਸੀ ਸਾਡਾ, ਇੱਕ ਚਿਰਾਗ।
ਸਾਰੀ ਗਲਤੀ ਇਸਕੀ ਹੈ ਹਸਪੀਟਲ।
ਪਹਿਲਾਂ ਬੱਚੇ ਕੀ ਗਲਤੀ ਹੈ ਜਿਹਨੇ ਮਾਰਿਆ, ਉਸ ਦੀ ਵਜ੍ਹਾ ਤੇ ਅਸੀਂ ਇੱਥੇ ਆਏ। ਬਾਕੀ ਰਹਿੰਦਾ ਖੁੰਦਾ ਇਹਨਾਂ ਨੇ ਕਰਤਾ। ਜਿਹੜੀ ਡਾਕਟਰ ਨੇ ਡੋਜ਼ ਦਈ ਹੈ ਨਾ, ਉਹ ਬਚਣੀ ਅਮਨ ਸੈਣੀ ਹੈ, ਅਮਨ ਸੈਣੀ ਹੈ। ਉਹਨੂੰ ਪਤਾ ਨਹੀਂ ਤਾਂ ਵੀ ਮੈਂ ਪਹਿਲਾਂ ਕੋਈ ਟਰੀਟਮੈਂਟ ਕਰਾਂ ਜਾਂ ਮੈਂ ਦਿਮਾਗ ਕਾ ਕੋਈ ਉਹ ਕਰਵਾਵਾਂ, ਜੇ ਜਬਾੜੇ ਦੇ ਨਾਲ ਕੋਈ ਸਿਰ ਦਾ ਕਨੈਕਸ਼ਨ ਹੈ, ਸਿਰ ਕੇ ਵਿੱਚ ਦਵਾਈ ਨਾ ਚੱਲੇ, ਕੁਛ ਕਰਨਾ ਚਾਹੀਦਾ ਤਾਂ ਨਾ।
ਮੋਰਿੰਡੇ ਸਰਕਾਰੀ ਹਸਪੀਟਲ 'ਚ ਡਾਕਟਰ ਹੈ ਅਮਨ ਸੈਣੀ ਡਾਕਟਰ, ਜਿਹਨੇ ਐਨਥੀਸੀਆ ਦਿੱਤਾ ਨਾ ਬੱਚੇ ਨੂੰ, ਉਹ ਮੋਰਿੰਡੇ ਸਰਕਾਰੀ ਹਸਪੀਟਲ 'ਚ ਡਾਕਟਰ ਹੈ।
ਮੋਰਿੰਡਾ ਸਰਕਾਰੀ ਹਸਪੀਟਲ।
ਉਹ ਪ੍ਰਾਈਵੇਟ ਹਸਪੀਟਲ 'ਚ ਆ ਕੇ ਕਿੱਦਾਂ ਇੰਜੈਕਸ਼ਨ ਲਗਾ ਸਕਦਾ?
ਪ੍ਰਾਈਵੇਟ ਹਸਪੀਟਲ 'ਚ ਵੀ ਇੰਜੈਕਸ਼ਨ ਲਾ ਰਹੇ ਸਰਕਾਰੀ ਹਸਪੀਟਲ 'ਚ ਕੰਮ ਕਰਕੇ।
ਹਾਂਜੀ, ਸਰਕਾਰੀ।
ਹਾਂ ਹਾਂ,
ਹਾਂਜੀ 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 ਹਾਂਜੀ।
ਇਹ ਕਿੱਦਾਂ ਹੋ ਗਿਆ?
ਪ੍ਰਾਈਵੇਟ ਚ ਵੀ ਲਾ ਰਹੇ।
ਇਹ ਅਸੀਂ ਇਹੀ
ਅਮਨ ਸੈਣੀ ਹੈ, ਮੋਰਿੰਡੇ ਸਰਕਾਰੀ ਹਸਪੀਟਲ 'ਚ ਉਹ ਹੈਗੇ ਆ, ਲੱਗੇ ਹੋਏ ਆ। ਉਹ ਇੱਥੇ ਪ੍ਰਾਈਵੇਟ 'ਚ ਆ ਕੇ ਨਾ ਇੰਜੈਕਸ਼ਨ ਦੇ ਰਹੇ ਆ। ਤੁਸੀਂ ਆਪੇ ਦੇਖੋ ਇੱਥੇ ਕਿੱਡੀ ਬੜੀ ਗਲਤੀ ਹੋ ਰਹੀ ਹੈ, ਕਿੱਡਾ ਬੜਾ
ਹਾਂ, ਦੇਖੋ ਕਿੱਡੀ
ਸਰਕਾਰੀ ਮੁਲਾਜ਼ਮ ਪ੍ਰਾਈਵੇਟ ਤੇ ਕਿੱਦਾਂ ਆ ਸਕਦਾ?
ਖਿਲਵਾੜ ਹੋ ਰਿਹਾ।
ਦੋ ਦੋ ਹਸਪੀਟਲਾਂ ਦੇ ਵਿੱਚ ਮੈਨੂੰ ਲੱਗਦਾ ਕੰਮ ਕਰ ਰਹੇ ਸੀਗੇ। ਪਹਿਲਾਂ ਸਰਕਾਰੀ ਹਸਪੀਟਲ 'ਚ ਤਾਂ ਕੰਮ ਕਰ ਹੀ ਰਹੇ, ਉਸ ਤੋਂ ਬਾਅਦ ਪ੍ਰਾਈਵੇਟ ਹਸਪੀਟਲ 'ਚ ਆ ਕੇ ਜੋ ਇੰਜੈਕਸ਼ਨ ਲਗਾ ਰਹੇ ਆ ਦੂਸਰੇ ਮਰੀਜ਼ਾਂ ਨੂੰ।
ਕੰਮ ਕਰ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਉਹ ਡਬਲ ਡਬਲ ਖੇਡ ਰਹੇ ਹੈ। ਤੁਹਾਨੂੰ ਪਤਾ ਹੀ ਹੈ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀਆਂ ਨਾਲ ਖੇਡ ਰਹੇ ਹੈ, ਸਾਰਿਆਂ ਦੀ ਨਾਲ ਖੇਡ ਰਹੇ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਸੇ ਨਾਲ ਅੱਗੇ ਇਹ ਮਾੜਾ ਹੋਣਾ ਨਹੀਂ ਚਾਹੀਦਾ।
ਸਾਡੇ ਹਸਪੀਟਲ ਤੇ ਲੈ ਕੇ ਨਾਲ ਗਈ, ਸਾਡੇ ਨਾਲ ਬੈਠ
ਹਾਂ, ਸਾਡੇ ਨਾਲ ਉਹ
ਨਾਲ ਗਈ ਹੈ
ਡਾਕਟਰ ਗਏ, ਸੁਰਜੀਤ ਡਾਕਟਰ ਵੀ ਗਿਆ, ਸੁਰਜੀਤ।
ਸੁਹਾਣੇ ਹਸਪੀਟਲ ਤੱਕ ਅਮਨ ਸੈਣੀ ਡਾਕਟਰ।
ਉਹਨੇ। ਅਸੀਂ ਤਾਂ ਬਾਹਰ ਖੜਾ ਤੇ ਸਾਰੇ, ਉਹਨੇ ਅੰਦਰ ਜਾ ਕੇ ਪਤਾ ਨਹੀਂ ਕਿਆ ਕਿਆ ਗੱਲ ਕਰੀ, ਕਿਆ ਨਹੀਂ ਕਰੀ। ਬਾਹਰ ਨਿਕਲ ਕੇ ਕਹਿੰਦੀ ਇਹ ਡੋਜ਼ਾਂ ਜਿਹੜੀਆਂ ਮਤਲਬ ਲਾਈਆਂ ਨਾ ਬੱਚੇ ਨੂੰ, ਵੀ ਇਹ ਅੱਗੇ ਪਿੱਛੇ ਨੂੰ ਨਾ ਲਵਾਇਓ। ਇਹ ਮਾਸੀ ਦੀ ਬੇਟੀ।
ਹਾਂਜੀ, ਤੇ ਇਹਨਾਂ ਦੇ ਚਾਚੇ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕੀ ਮਾਮਲਾ ਸੀਗਾ, ਉਹਨਾਂ ਦੇ ਕੀ ਦੋਸ਼ ਰਹੇ ਨੇ।
ਜਦੋਂ ਇਹ ਸਾਰੀ ਦੁਰਘਟਨਾ ਹੋਈ, ਉਹ ਤਾਂ ਇਹਨਾਂ ਨੇ ਕਹਿਤਾ ਜੋ ਕਹਿ ਰਹੇ ਆ, ਜੋ ਸਾਡੇ ਨਾਲ ਹੋਇਆ ਸੀ ਉਹ ਸੱਚ ਕਹਿ ਰਹੇ, ਕੋਈ ਝੂਠ ਨਹੀਂ ਬੋਲਣਾ। ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ, ਅਸੀਂ ਝੂਠ ਕੁਝ ਵੀ ਨਹੀਂ ਕਹਿਣਾ। ਡਾਕਟਰ ਨੇ ਲਾ ਕੇ ਐਂਬੂਲੈਂਸ 'ਚ, ਅੱਜ ਤੱਕ ਤੁਸੀਂ ਦੱਸੋ ਕੋਈ ਵੀ ਹਸਪੀਟਲ 'ਚ, ਕੋਈ ਵੀ ਪ੍ਰਾਈਵੇਟ 'ਚ ਕੋਈ ਨਾਲ ਨਹੀਂ ਜਾਂਦਾ ਦੂਜੇ ਹਸਪੀਟਲ 'ਚ ਰੈਫਰ ਕਰਾਉਣ। ਠੀਕ ਹੈ ਜੀ। 94 ਹਸਪੀਟਲ ਜਿਹੜਾ ਸੁਰਜੀਤ, ਉਹਨਾਂ ਦੇ ਮੁਲਾਜ਼ਮ ਜੋ ਡਾਕਟਰ ਸੀ ਕੋਈ ਵੀ, ਉਹ ਸਾਨੂੰ ਪਤਾ ਹੈ ਕਿ ਕੌਣ ਸੀ, ਉਹ ਨਾਲ ਗਏ ਆ ਉੱਥੇ ਸੋਹਾਣਾ ਆਹ ਜਿਹੜੇ ਭਾਪਿਆਂ ਸਰਦਾਰਾਂ ਆਪਣਾ ਗੁਰਦੁਆਰਾ ਸਾਹਿਬ ਹੈ ਆਪਣਾ ਹਰਕ੍ਰਿਸ਼ਨ, ਉਹ ਗੁਰਦੁਆਰਾ ਸਾਹਿਬ ਉੱਥੇ ਹਸਪੀਟਲ ਲੈ ਕੇ ਗਏ ਆ। ਠੀਕ ਹੈ ਜੀ। ਇਹ ਗੱਲ ਬਹੁਤ ਗਲਤ ਆ। ਉਹ ਤੋਂ ਬਾਅਦ ਉੱਥੇ CCTV ਤੁਸੀਂ ਕਢਾ ਸਕਦੇ ਆ ਐਮਰਜੈਂਸੀ ਦੇ, ਕੋਈ ਐਦਾਂ ਨਹੀਂ ਕਹਿ ਸਕਦਾ ਉੱਥੇ ਡਿਲੀਟ ਹੋ ਗਈ, ਕੁਛ ਹੋ ਗਈ। ਇਹਨਾਂ ਦੇ ਹਸਪੀਟਲ ਦੀ 94 ਦੀ, ਔਰ ਸਾਡਾ ਬੱਚਾ ਕਿੱਦਾਂ ਦਾ ਸੀ, ਔਰ ਉੱਥੋਂ ਤੋਂ ਜਾ ਕੇ ਸੋਹਾਣੇ ਹਸਪੀਟਲ ਉੱਥੇ ਦੀ ਕਢਾ ਸਕਦੇ ਕਿਹੜੇ ਮੈਡਮ ਨਾਲ ਆਏ। ਠੀਕ ਹੈ ਜੀ, ਸਾਰਾ ਕੁਝ ਠੀਕ ਹੈ ਜੀ। ਟਾਈਮ ਦਾ ਪਤਾ ਲੱਗ ਜੂਗਾ ਪ੍ਰੋਪਰ ਕੀ ਹੈ ਕੀ ਨਹੀਂ।
ਠੀਕ ਹੈ ਜੀ। ਸਾਨੂੰ ਫੈਮਿਲੀ, ਅਸੀਂ ਸਿਰਫ ਟੱਬਰ ਦੇ ਸੀ 10-15 ਜਣੇ, ਸਾਨੂੰ ਬਾਹਰ ਬਿਠਾਤਾ। ਉਹ ਮੈਡਮ ਆਪ ਗਏ, ਸਾਨੂੰ ਲਿਖ ਕੇ ਦਿੱਤਾ ਇੰਜੈਕਸ਼ਨ ਤੋਂ ਅਲਰਜੀ ਆ। ਜੇ ਅਲਰਜੀ ਆ ਇੰਜੈਕਸ਼ਨ ਤੋਂ, ਉਹ ਤੁਸੀਂ ਸਕਿਨ ਟੈਸਟ ਹੁੰਦਾ ਉਹਦਾ, ਸਭ ਤੋਂ ਪਹਿਲਾਂ ਸਕਿਨ ਟੈਸਟ ਕਰੋ ਤੁਸੀਂ, ਅਲਰਜੀ ਆ। ਤੁਸੀਂ ਸਿੱਧਾ ਵੇਨ 'ਚ ਕਿੱਦਾਂ ਲਾਤਾ, ਕਿਤੇ ਵੀ ਲਾਇਆ ਉਹ ਇੰਜੈਕਸ਼ਨ?
ਤੇ ਜੇ ਬੱਚੇ ਦੀ ਹਾਰਟ ਬੀਟ ਹੀ ਰੁਕ ਗਈ ਸੀ ਤਾਂ ਹਸਪੀਟਲ ਵਾਲਿਆਂ ਨੇ ਉਹਨੂੰ ਐਡਮਿਟ ਕਿਉਂ ਕੀਤਾ, ਕਿਵੇਂ ਕੀਤਾ?
ਠੀਕ ਹੈ ਜੀ। ਉਹ ਜੋ ਹੈ ਨਾ ਐਂਬੂਲੈਂਸ 'ਚ ਜੋ ਡਾਕਟਰ ਸੀ ਨਾਲ ਲੈ ਗਏ, ਐਂਬੂਲੈਂਸ 'ਚ ਗਏ, ਆਪਣੀ ਗੱਡੀ 'ਚ ਗਏ ਆ ਨਾਲ, ਉੱਥੇ ਪ੍ਰੋਪਰ ਪਹੁੰਚੇ। ਉਹ ਡਾਕਟਰਾਂ ਨੇ ਜਾ ਕੇ ਕਰਾਇਆ ਐਡਮਿਟ। ਹਾਂਜੀ, ਉਹਨਾਂ ਨੇ ਦੇਈ, ਉਹਨਾਂ ਨੇ ਦੱਸਿਆ। ਸਾਨੂੰ ਨਹੀਂ ਪਤਾ ਸੁਹਾਣੇ ਵਾਲੇ ਡਾਕਟਰਾਂ 'ਚ ਕੀ ਗੱਲ ਹੋਈ ਆ, ਇਹਨਾਂ ਤੇ ਕੀ ਗੱਲ ਹੋਈ ਆ, ਕੁਛ ਵੀ ਸਾਨੂੰ ਇਹ ਕੁਛ ਨਹੀਂ ਪਤਾ। ਠੀਕ ਹੈ, ਡਾਕਟਰ ਡਾਕਟਰ ਇੱਕ ਦੂਜੇ ਦਾ ਤੁਹਾਨੂੰ ਪਤਾ ਹੀ ਆ ਜੀ, ਕੋਈ ਕਿਸੇ ਬਾਰੇ ਕੋਈ ਗਲਤ ਨਹੀਂ ਕਹਿ ਸਕਦਾ। ਠੀਕ ਹੈ ਜੀ। ਸਾਡਾ ਤਾਂ ਬੱਚਾ ਗਿਆ, ਠੀਕ ਹੈ ਜੀ, ਸਾਡਾ ਉਹਨੇ ਸਹਾਰਾ ਬਣਨਾ ਸੀ। ਮੇਰਾ ਵੀ ਵਾਈਫ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਸਿਰਫ ਸਾਡਾ ਇੱਕ ਦੋ ਭਰਾ ਸੀ, ਸਿਰਫ ਸਾਡੇ ਆਹੀ ਸੀ ਮੁੰਡਾ ਔਰ ਕੁੜੀ ਸਾਡੇ ਕੋਲ। ਠੀਕ ਹੈ ਜੀ। ਸਿਰਫ ਸਾਡਾ ਬੇਟਾ ਜੋ ਸਹਾਰਾ ਬਣਨਾ ਸੀ, ਮੋਢੇ ਦੇ ਬਰਾਬਰ ਖੜਨਾ ਸੀ, ਉਹ ਸਾਡਾ ਖੋਹ ਲਿਆ। ਅਸੀਂ ਇਹ ਇਨਸਾਫ ਕਹਿੰਦੇ, ਕਦੇ ਵੀ ਕਿਸੇ ਦਾ ਵੀ ਇਹ ਟ੍ਰੈਜਡੀ ਹੋ ਸਕਦੀ ਆ ਕਿਸੇ ਦੇ ਵੀ ਬੱਚੇ ਨਾਲ। ਠੀਕ ਹੈ ਜੀ, ਕਿਸੇ ਦੇ ਵੀ ਬੱਚੇ ਨਾਲ ਹੋ ਸਕਦੀ ਆ। ਇਹ ਦੇਖੋ, ਇਹ ਗੌਰ ਕਰੋ। ਠੀਕ ਹੈ ਜੀ, ਇਨਸਾਫ ਦਿਵਾਓ ਜੋ ਵੀ ਹੋਇਆ। ਬਾਕੀ ਜੋ ਪੋਸਟਮਾਰਟਮ ਕਰਿਆ, ਸਾਰਾ ਕੁਝ ਕਰਿਆ ਸਰਕਾਰੀ ਖਰੜ ਹਸਪੀਟਲ, ਠੀਕ ਹੈ ਜੀ, ਉਹ ਵੀ ਸਾਨੂੰ ਰਿਪੋਰਟ ਸਾਰੀ A to Z ਅਸੀਂ ਕਹਿੰਦੇ ਉਹ ਸਾਫ ਸਾਨੂੰ ਕਲੀਅਰ ਸਾਫ ਵਧੀਆ ਠੀਕ ਆਣੀ ਚਾਹੀਦੀ ਹੈ। ਜੋ ਵੀ ਗਲਤ ਨਹੀਂ ਉਹਦੇ ਵਿੱਚ ਛੇੜਖਾਨੀ ਕੋਈ ਵੀ ਕਰਨੀ ਚਾਹੀਦੀ। ਜਿਹੜੇ ਵੀ ਡਾਕਟਰ ਸੀ, ਜਿਹੜੇ ਵੀ ਮੁਲਾਜ਼ਮ ਸੀ, ਕੋਈ ਵੀ ਸੀ ਉੱਥੇ, ਠੀਕ ਹੈ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ, ਸਾਡੇ ਪਰਿਵਾਰ ਦੀ ਸੁਣੋ, ਉਹ ਮਦਰ ਦੇਖੋ, ਉਹ ਨਾਨੀ ਦੇਖੋ, ਦਾਦੀ ਦੇਖੋ, ਠੀਕ ਹੈ ਜੀ। ਬਾਕੀ ਜਾਣੇ ਵਾਲੇ ਹਨਾ ਇਹਨਾਂ, ਬਾਕੀ ਸਭ ਰਿਸ਼ਤੇਦਾਰ ਚਲੇ ਜਾਂਦੇ ਆ, ਉਹਦੇ ਬਾਅਦ ਪਤਾ ਕਿ ਘਰ 'ਚ ਕੀ ਹੁੰਦਾ ਜਦੋਂ ਦੋ ਚਾਰ ਮੈਂਬਰ ਦੋ ਰਹਿ ਜਾਂਦੇ ਆ। ਠੀਕ ਹੈ ਜੀ। ਇਹ ਇਨਸਾਫ ਸਾਨੂੰ ਮਿਲਣਾ ਚਾਹੀਦਾ ਏ। ਲਾਪਰਵਾਹੀ ਹੋਈ ਆ, ਅੱਜ ਤੱਕ ਤੁਸੀਂ ਕਦੇ ਵੀ ਨਹੀਂ ਸੁਣਿਆ ਹੋਊਗਾ ਹਸਪੀਟਲ ਤੋਂ ਨਾਲ ਡਾਕਟਰ ਜਾ ਰਿਹਾ ਰੈਫਰ ਕਰਾਉਣ, ਜਾਂ ਦੱਸ ਦਿਓ ਕਦੇ ਇਹ ਕਿਤੇ ਹੁੰਦਾ ਹੋਵੇ, ਸਾਨੂੰ ਇਹ ਗੱਲ ਦੱਸ ਦਿਓ ਕਿਤੇ ਵੀ ਹਸਪੀਟਲ ਤੋਂ। ਠੀਕ ਹੈ ਜੀ। ਜੋ ਵੀ ਮੈਂ ਹੱਥ ਬੰਨ੍ਹ ਕੇ ਭਗਵੰਤ ਸਾਹਿਬ, ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਨੂੰ ਬੇਨਤੀ ਕਰਦਾ, ਠੀਕ ਹੈ ਜੀ। ਇਹ ਸਰਕਾਰੀ ਮੁਲਾਜ਼ਮ, ਸਰਕਾਰੀ ਡਾਕਟਰ, ਤੁਸੀਂ ਕਹਿ ਰਹੇ ਸੀ ਸਰਕਾਰੀ ਡਾਕਟਰ ਰੱਬ ਦਾ ਰੂਪ ਹੈ, ਇਹ ਸਰਕਾਰੀ ਡਾਕਟਰ ਰੱਬ ਦਾ ਰੂਪ ਪ੍ਰਾਈਵੇਟ ਮਾ ਜਾ ਕੇ ਇਹਨੇ ਕੀ ਕੀਤਾ ਸਾਡੇ ਬੱਚੇ ਨਾਲ? ਠੀਕ ਹੈ ਜੀ। ਇਹ ਤੁਸੀਂ ਦੇਖੋ, ਸਰਕਾਰੀ ਬੱਚੇ, ਸਰਕਾਰੀ ਹਸਪੀਟਲ ਵਾਲੇ ਡਾਕਟਰ ਪ੍ਰਾਈਵੇਟ ਮੇ ਕੀ ਕਰ ਰਹੇ ਆ? ਤੁਸੀਂ ਸਮਝੋ, ਸਾਤੋਂ ਨਹੀਂ ਬੋਲ ਹੋ ਰਿਹਾ ਕਿ ਕਿਆ ਕਹਿਣਾ ਚਾਹੁੰਦੇ ਅਸੀਂ, ਕਿਆ ਨਹੀਂ। ਤੁਹਾਨੂੰ ਮੈਂ ਕੀ ਕਹਾਂ, ਸਾਤੋਂ ਬੋਲਿਆ ਨਹੀਂ ਜਾ ਰਿਹਾ, ਅਸੀਂ ਕੀ ਕਹੀਏ। ਅਪੀਲ ਕਰ ਰਹੇ ਤੁਸੀਂ ਭਗਵੰਤ ਮਾਨ ਸਾਹਿਬ, ਤੁਸੀਂ ਦੇਖੋ ਤੁਸੀਂ ਕੀ ਕਹਿੰਦੇ, ਐਦਾਂ ਦੇ ਹਸਪੀਟਲ ਕਾਰਵਾਈ ਕਰਕੇ ਬੰਦ ਹੋਣੇ ਚਾਹੀਦੇ। ਅੱਜ ਸਾਡਾ ਬੱਚਾ ਗਿਆ, ਉਹਨੇ ਨਹੀਂ ਆਣਾ ਸਾਡੇ ਕੋਲ, ਸਾਨੂੰ ਪਤਾ। ਔਰ ਕਿਸੇ ਦਾ ਬੱਚਾ, ਕਿਸੇ ਦੀ ਮਾਂ ਬਾਪ ਕੋਈ ਵੀ ਹੈ ਨਾ, ਉਹਨਾਂ ਨਾਲ ਉੱਥੇ ਕੀ ਕੀ ਹੋ ਰਿਹਾ ਸਾਨੂੰ ਨਹੀਂ ਪਤਾ ਹੈ ਨਾ। ਦੇਖੋ ਕੀ ਕੀ ਕਰ ਰਹੇ ਹਸਪੀਟਲ ਵਾਲੇ। ਉਹ ਤਾਂ ਅੱਜ ਸਾਡੇ ਨਾਲ ਹੋਇਆ ਤਾਂ ਜਾ ਕੇ ਸਾਨੂੰ ਪਤਾ ਲੱਗਿਆ। ਤੁਸੀਂ ਪਲੀਜ਼ ਰਿਕੁਐਸਟ ਆ ਜੀ, ਇਹੋ ਜਿਹਾ ਕੋਈ ਵੀ ਹਸਪੀਟਲ ਕੋਈ ਵੀ ਹੈ, ਇਹੋ ਜਿਹੀਆਂ ਚੀਜ਼ਾਂ ਨਹੀਂ ਚੱਲਣੀਆਂ ਚਾਹੀਦੀਆਂ। ਉਹ ਆਮ ਬੰਦੇ ਨੂੰ ਪਤਾ, ਤੁਸੀਂ ਕਹਿੰਦੇ ਆਮ ਪਾਰਟੀ ਦੀ ਸਰਕਾਰ ਆ, ਅਸੀਂ ਵੀ ਆਮ ਬੰਦੇ ਆ, ਸਾਨੂੰ ਪਤਾ ਆਮ ਬੰਦੇ ਨਾਲ ਇਹ ਕੀ ਹੋਇਆ। ਬੇਨਤੀ ਹੈ ਜੀ ਸਾਡੀ ਹੱਥ ਬੰਨ੍ਹ ਕੇ, ਠੀਕ ਹੈ ਜੀ। ਐਦਾਂ ਤਾਂ ਹਰ ਇੱਕ ਬੰਦੇ ਸਾਰੇ ਹੀ ਆਮ ਆ, ਕੋਈ ਖਾਸ ਨਹੀਂ ਹੈ ਜੀ। ਤੁਹਾਡੀ ਪਾਰਟੀ ਅਸੀਂ ਜੋ ਵੀ ਹੈ Punjab 'ਚ ਤੁਸੀਂ ਹੈ, ਤੁਸੀਂ ਸੁਣ ਵੀ ਰਹੇ ਆ, ਤੁਸੀਂ ਮੈਨੂੰ ਪਤਾ ਸੁਣੋਗੇ ਵੀ ਸਾਡੀ ਗੱਲ, ਤੁਸੀਂ ਸੁਣੋ, ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਕੀ ਕਰ ਰਹੇ ਆ ਸਰਕਾਰੀ ਮੁਲਾਜ਼ਮ, ਪ੍ਰਾਈਵੇਟ 'ਚ ਆ ਕੇ ਇੰਜੈਕਸ਼ਨ ਲਗਾ ਰਹੇ ਆ। ਸੋਚੋ, ਸਾਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਚਾਚਾ ਬੋਲਦਾ ਉਹਦਾ, ਸਾਨੂੰ ਇਨਸਾਫ ਚਾਹੀਦਾ, ਇਨਸਾਫ।
ਇਸ ਨੂੰ ਲੈ ਕੇ ਜੇ ਉਸ ਦੇ ਪਿਤਾ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦਾ ਇਕਲੌਤਾ ਸਹਾਰਾ ਸੀ, ਇਕਲੌਤਾ ਪੁੱਤ ਸੀਗਾ ਜਿਸ ਨੇ ਦਮ ਤੋੜਤਾ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਮੰਗ?
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਆਮ ਸਰਕਾਰ ਆਪ ਪਾਰਟੀ ਅੱਗੇ ਮਤਲਬ ਬੇਨਤੀ ਕਰਨਾ ਚਾਹੁੰਦਾ ਹਾਂ, ਮੇਰਾ ਤਾਂ ਪੁੱਤ ਅੱਜ ਚਲੀ ਗਿਆ, ਇਸ ਤਰ੍ਹਾਂ ਕਿਸੇ ਹੋਰ ਦੇ ਪੁੱਤ ਨਾਲ ਨਾ ਹੋਵੇ। ਇਹੋ ਜਿਹੇ ਹੋਸਪਿਟਲ ਨਾ ਬੰਦ ਹੋਣੇ ਚਾਹੀਦੇ ਆ। ਜਿਹਨੇ ਮੇਰੇ ਸਾਡੇ ਬੱਚੇ ਦਾ ਲਾਣੀ ਓਵਰਡੋਜ਼ ਲਾਤੀ, ਉਸ ਕਰਕੇ ਸਾਡਾ ਬੱਚੇ ਦੀ ਡੈਥ ਹੋ ਗਈ। ਬਸ ਉਹਨਾਂ ਅੱਗੇ ਆਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮਤਲਬ ਆਹ ਹੋਸਪਿਟਲ ਬੰਦ ਹੋਣੇ ਚਾਹੀਦੇ ਆ। ਜਿਹੜੇ ਸਰਕਾਰੀ ਮੁਲਾਜ਼ਮ ਆ ਕੇ ਪ੍ਰਾਈਵੇਟਾਂ ਮਾ ਆ ਕੇ ਜੋਬ ਕਰਦੇ, ਪੈਸਿਆਂ ਦੇ ਚੱਕਰ ਵਿੱਚ ਲੋਕਾਂ ਦੇ ਧੀ ਪੁੱਤ ਮਾਰਦੇ ਆ, ਇਹ ਜਿਹੇ ਮਤਲਬ ਇਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਜੀ। ਬਸ ਮੈਂ ਤਾਂ ਆਮ ਸਰਕਾਰ ਅੱਗੇ, ਬਸ ਆਪਣੇ ਮੁੱਖ ਮੰਤਰੀ ਅੱਗੇ ਆਹੀ ਬੇਨਤੀ ਕਰਦਾ ਹਾਂ ਕਿ ਇਹ ਭਗਵੰਤ ਮਾਨ ਸਾਹਿਬ ਨਾਲ ਅੱਗੇ ਆਹੀ ਬੇਨਤੀ ਕਰਦਾ ਕਿ ਇਹ ਜਿਹੇ ਹੋਸਪਿਟਲ ਬੰਦ ਹੋਣੇ ਚਾਹੀਦੇ ਆ ਜੀ। ਮੈਨੂੰ ਇਨਸਾਫ ਦਵਾਇਆ ਜਾਏ ਜੀ, ਬਸ ਆਹ ਬੇਨਤੀ ਕਰ।
ਅੱਜ ਸਾਡੇ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ। ਇਹ ਤਾਂ ਹਸਪੀਟਲ ਹੋ ਗਿਆ, ਤੁਸੀਂ ਸਰਕਾਰੀ ਅਲੱਗ ਤਨਖਾਹ ਲੈ ਰਹੇ ਹੋ, ਪ੍ਰਾਈਵੇਟ 'ਚ ਜਾ ਕੇ ਤੁਸੀਂ ਅਲੱਗ ਪੈਸੇ ਕਮਾ ਰਹੇ ਹੋ। ਇਹ ਤੁਸੀਂ ਧੰਦਾ ਬਣਾਇਆ ਹੋਇਆ, ਦੱਸੋ ਸਾਨੂੰ ਇਹ ਬਿਜ਼ਨਸ ਕੀ ਬਣਾਇਆ ਹੋਇਆ? ਤੁਹਾਨੂੰ ਸਰਕਾਰ ਵੱਲੋਂ ਵੀ ਪੈਸਾ ਮਿਲ ਰਿਹਾ, ਤੁਸੀਂ ਪ੍ਰਾਈਵੇਟ ਜਾ ਕੇ ਵੀ ਤੁਸੀਂ ਪੈਸਾ ਕਮਾ ਰਹੇ ਹੋ, ਤੁਸੀਂ ਕੀ ਕਰ ਰਹੇ ਹੋ ਦੱਸੋ? ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ, ਇਹ ਦੇਖੋ ਜਿਹੜੇ ਸਰਕਾਰੀ ਮੁਲਾਜ਼ਮ ਆ, ਇਹ ਕੀ ਤੋਂ ਕੀ ਕਰ ਰਹੇ ਆ।
ਪ੍ਰਾਈਵੇਟ
ਅਸੀਂ ਸਾਰਿਆਂ ਨੂੰ ਨਹੀਂ ਕਹਿ ਰਹੇ, ਬਹੁਤ ਚੰਗੇ ਆ ਸਾਰੇ ਇੱਕ ਤੇ ਇੱਕ। ਜੋ ਜਿਹਨੇ ਸਾਡੇ ਨਾਲ ਇੱਕ ਨਹੀਂ ਕੀਤਾ, ਅਸੀਂ ਤਾਂ ਉਹਨੂੰ ਕਹਿ ਰਹੇ। ਉਹ ਸਰਕਾਰੀ ਮੁਲਾਜ਼ਮ ਸੀ ਮੈਡਮ, ਠੀਕ ਹੈ ਜੀ, ਉਹਨਾਂ ਬਾਰੇ ਕਾਰਵਾਈ ਕਰੀ ਜਾਵੇ। ਮੋਰਿੰਡੇ hospital, Aman Saini madam, Surjit hospital 94 sector Mohali, ਠੀਕ ਹੈ ਜੀ।
ਸਾਰੇ Surjit hospital ਵਿੱਚ
ਇਹਨਾਂ ਦਾ ਹੋਸਪਿਟਲ ਰੋਪੜ ਵੀ ਹੈ ਜੀ, ਸਰਜੀਤ ਹੋਸਪਿਟਲ ਬਹੁਤ ਪੁਰਾਣਾ ਹੋਸਪਿਟਲ ਹੈ, ਠੀਕ ਹੈ ਜੀ। ਤੁਸੀਂ ਇਨਸਾਫ ਦਿਵਾਓ ਬਸ ਸਾਨੂੰ। ਅਸੀਂ ਪਤਾ ਨਹੀਂ ਅਸੀਂ ਕੀ ਸਾਡਾ ਕੀ ਹੋ ਰਿਹਾ। ਦੇਖੋ ਮਦਰ ਦੇਖੋ, ਫਾਦਰ ਦੇਖੋ, ਸਾਰਾ ਕੁਝ। ਤੁਸੀਂ ਬਸ ਇਨਸਾਫ ਦਿਵਾਓ ਜੀ। ਆਮ ਆਦਮੀ ਪਾਰਟੀ ਸਾਡੀ ਇਹੀ ਬੇਨਤੀ ਆ ਜੀ, ਠੀਕ ਹੈ ਜੀ।
ਦਾਰੂ ਪੀ ਕੇ ਆਪਣੇ ਆਪਰੇਸ਼ਨ ਕਰਦੇ, ਸਭ ਨੂੰ ਪਤਾ ਹੈ ਸਰਜੀਤ ਡਾਕਟਰ ਦਾਰੂ ਪੀ ਕੇ ਆਪਰੇਸ਼ਨ ਕਰਦਾ।
ਔਰ ਕਿਸੇ ਤੋਂ ਵੀ ਪੁੱਛ ਲੈ ਸਾਨੂੰ ਉੱਥੇ
ਮੈਂ ਕਿਹਾ ਸਭ ਨੂੰ ਪਤਾ ਹੈ ਜੀ, ਸਰਜੀਤ ਡਾਕਟਰ ਦਾਰੂ ਪੀ ਕੇ ਆਪਰੇਸ਼ਨ ਕਰਦਾ ਜੀ, ਸਭ ਨੂੰ ਪਤਾ ਹੈ।
ਨਾਲੇ ਉਹ 4 ਮਹੀਨੇ ਉੱਥੇ ਆਉਂਦੇ ਵੀ ਰਹੇ ਹਸਪਤਾਲ 'ਚ।
ਮੇਰੇ ਪਾ ਵੀ ਆ ਕੇ ਮਿਲ ਕੇ ਵੀ ਗਏ, ਸਵੇਰੇ ਸਾਜਰੇ ਆਉਂਦੇ ਸੀਗੇ।
ਹੱਥ ਜੋੜਦਾ ਸੀ। ਕਿੱਦਾਂ ਹੱਥ ਜੋੜਦਾ ਸੀ ਸਾਡੇ ਮੂਹਰੇ, ਇਦਾਂ ਹੱਥ ਜੋੜਦਾ ਸੀ ਕੱਲਾ ਸਰਜੀਤ ਡਾਕਟਰ, ਐਦਾਂ ਜੋੜਦਾ ਸੀ, ਐਂ ਖੜਦਾ ਸੀ, ਗਲਤੀ ਹੋ ਗਈ ਸਾਡੇ ਸਟਾਫ ਤੋਂ ਗਲਤੀ।
ਮੇਰੇ ਪਾ ਆ ਕੇ ਗਏ ਉਹ ਸਰਜੀਤ ਡਾਕਟਰ ਵੀ ਆ ਕੇ ਕਹਿੰਦਾ ਮੇਰੇ ਤੇ ਸਾਡੇ ਸਟਾਫ ਤੋਂ ਗਲਤੀ ਹੋ ਗਈ, ਮੈਨੂੰ ਮਿਲ ਕੇ ਗਏ ਜੀ ਮੇਰੇ ਪਾ ਕੇ ਸਵੇਰੇ ਸਵੇਰੇ 7 ਵਜੇ ਆਏ। ਸਾਡਾ ਤਾਂ ਕੁਛ ਨਹੀਂ, ਇੱਥੇ ਆ ਕੇ ਕਹਿੰਦੇ ਅਸੀਂ ਫੋਨ ਵੀ ਕਰਦੇ, ਅਸੀਂ ਚੋਰੀ ਚੋਰੀ ਕਹਿੰਦਾ ਮਿਲ ਕੇ ਵੀ ਗਏ ਜੀ। ਹਾਂ, ਮੈਂ ਤਾਂ ਆਈ ਇਹਨਾਂ ਦੀ ਗਲਤੀ ਹੋਈ ਹੈ ਤਾਂ ਹੀ ਤਾਂ ਆਏ ਜੀ ਸਾਡੇ ਕੋਲ
ਜੇ ਇਹਨਾਂ ਤੇ ਗਲਤੀ ਹੋਈ ਤਾਂ ਹੀ ਆਉਂਦੇ ਨੇ।
ਨਹੀਂ ਤਾਂ
ਇੱਥੇ ਮਿਲਣ। ਨਹੀਂ ਜੇ ਕੋਈ ਗਲਤੀ ਨਾ ਹੁੰਦੀ ਫਿਰ ਉਹਨਾਂ ਨੇ ਕਿੱਥੇ ਆਉਣਾ ਸੀਗਾ ਸਾਡੇ ਕੋਲ। ਬਸ ਆਹੀ ਰਿਕੁਐਸਟ ਆ ਜੀ ਭਗਵੰਤ ਮਾਨ ਸਰਕਾਰ ਅੱਗੇ, ਇਹ ਜੇ ਸਾਰਿਆਂ ਨੂੰ
ਸੀਸੀਟੀਵੀ ਸੋਹਾਣੇ ਹੋਸਪਿਟਲ ਦੀ ਵੀ ਕਢਾਈ ਜਾਵੇ, ਉਹਦੇ 'ਚ ਸਾਰਾ ਕੁਝ ਆ ਜਾਊਗਾ।
ਸਾਰੇ ਸੀਸੀਟੀਵੀ ਦੀ ਫੁਟੇਜ ਕਢਾਈ ਜਾਵੇ ਦੋਨੋਂ ਹਸਪਤਾਲਾਂ ਦੀ।
ਦੋਨੇ ਸੀਸੀਟੀਵੀ ਕਢਾਈ ਜਾਵੇ ਦੋਨਾਂ ਹਸਪੀਟਲਾਂ 'ਚ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਜੇ ਅਸੀਂ ਝੂਠ ਬੋਲ ਰਹੇ ਹਾਂ ਨਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿ ਹਾਂ ਸਾਡਾ ਬੱਚਾ ਐਨ ਤੁਰ ਕੇ ਗਿਆ, ਸਭ ਕੁਝ ਕਰਿਆ ਇਹਨਾਂ ਨੇ। ਉਹਦੇ ਬਾਅਦ ਸਾਡੇ ਨਾਲ ਜਦੋਂ ਸਾਡੇ ਕੋਲ ਵੀਡੀਓ ਪਈ, ਸਾਰਾ ਕੁਝ ਪਿਆ, ਤੁਸੀਂ ਆਪ ਦੇਖ।
ਖੁਦ ਵੀਡੀਓ ਪਈ ਸਾਡੇ ਕੋਲ ਹੋਸਪਿਟਲਾਂ
10 mg dose ਦੇਣੀ ਤੀ, 80 mg dose ਦਈ ਇਹਨਾਂ ਨੇ ਬੱਚੇ।
ਕਹਿੰਦੇ 10 mg dose ਦੇਣੀ ਸੀਗੀ, 80 mg ਉਹਨਾਂ ਨੇ ਡੋਜ਼ ਦਈ ਹੈ ਜੀ। ਅੱਜ ਤਾਂ ਸਾਡਾ ਬੱਚਾ ਚਲੀ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਕੋਈ ਬੱਚਾ ਹੋਵੇ, ਕੋਈ ਘਰ ਵਿੱਚ ਕੋਈ ਇਕੱਲਾ ਕਮਾਉਣੇ ਵਾਲਾ ਹੋਵੇ, ਇਹੋ ਜਿਹਾ ਮਤਲਬ ਕਰਦੇ ਆ ਕਿ ਉਹਨਾਂ ਦੀ ਨਾ ਡੈਥ ਹੋ ਜਾਵੇ। ਅਸੀਂ ਤਾਂ ਉਹ ਕਹਿ ਰਹੇ ਜੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹੋ ਜਿਹੇ ਹਸਪੀਟਲ ਬੰਦ ਹੋਣੇ ਚਾਹੀਦੇ ਜੀ।
15 ਦਿਨ ਸਾਡਾ ਬੱਚਾ ਹੋਸਪਿਟਲ 'ਚ ਰੁਲਿਆ।
ਇਹ ਭੈਣਾ, ਕੀ ਹੋਇਆ ਵੀਰ ਨਾਲ?
ਇਹ ਦੇਖੋ ਜੀ,
ਕੀ ਹੋਇਆ ਪੁੱਤ ਵੀਰ ਨਾਲ?
ਉਹਨੂੰ ਹਸਪੀਟਲ ਵਾਲਿਆਂ ਨੇ ਮਾਰਤਾ ਓਵਰਡੋਜ਼ ਦੇ ਕੇ।
ਕੀ ਕਹਿੰਦੇ ਸੀ ਉਹ ਕਿ ਠੀਕ ਹੈ?
ਪਹਿਲਾਂ ਤਾਂ ਸਾਨੂੰ ਕਹੀ ਗਈ ਕਿ ਠੀਕ ਹੈ ਠੀਕ ਹੈ, ਜਦੋਂ ਉਹਨਾਂ ਦਾ ਪ੍ਰੋਸੀਜਰ ਕੰਪਲੀਟ ਹੋ ਗਿਆ ਫਿਰ ਸਾਨੂੰ ਸਵੇਰੇ ਕਹਿੰਦੇ ਕਿ ਹਾਂਜੀ ਉਹਦੀ ਡੈਥ ਹੋ ਗਈ। ਆਹ ਕੋਈ ਗੱਲ ਹੀ ਨਹੀਂ ਹੁੰਦੀ, ਜਦ ਇੰਨੇ ਦਿਨਾਂ ਤੋਂ ਸਾਨੂੰ ਐਵੇਂ ਬਿਠਾਇਆ ਹੋਇਆ ਹੈ, ਆਹ ਕੀ ਗੱਲ ਹੁੰਦੀ ਹੈ?
15 ਦਿਨ ਪਹਿਲੇ।
ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਇਸ ਮਾਮਲੇ?
ਹਾਲੇ ਤੱਕ ਪੁਲਿਸ ਪ੍ਰਸ਼ਾਸਨ ਬਿਲਕੁਲ ਸਾਥ ਦੇ ਰਿਹਾ ਜੀ, ਬਿਲਕੁਲ। ਅਸੀਂ ਇੱਦਾਂ ਨਹੀਂ ਕਹਿੰਦੇ, ਉਹ ਬਿਲਕੁਲ ਸਾਡਾ ਸਾਥ ਦੇ ਰਹੇ ਆ। ਜੋ ਸਾਡੇ DSP ਉਰੇ ਖਰੜ ਦੇ ਸਾਰੇ, ਉਹਨਾਂ ਨੇ ਜੋ ਵੀ ਪੋਸਟਮਾਰਟਮ ਸਾਰਾ ਕੁਛ ਹੋਇਆ, ਔਨ ਰਿਕਾਰਡ ਵੀਡੀਓ ਸਾਰਾ ਕੁਛ ਕਰਿਆ, 5 ਮੈਂਬਰੀ ਕਮੇਟੀ ਬਿਠਾਈ, ਜੋ ਵੀ ਰੂਲ ਇਹਨਾਂ ਦੇ ਡਾਕਟਰਾਂ ਦੇ ਹੁੰਦੇ, ਠੀਕ ਹੈ ਜੀ। ਬਾਕੀ ਸਾਡਾ ਸਾਥ ਦੇ ਰਹੇ, ਸਾਨੂੰ ਇਹੀ ਆ ਅੱਗੇ ਵੀ ਸਾਨੂੰ ਸਾਥ ਮਿਲੇ ਔਰ ਸਾਨੂੰ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਜੋ ਸਾਡੇ ਨਾਲ ਇਹ ਕੰਮ ਹੋ ਗਿਆ, ਠੀਕ ਹੈ ਜੀ, ਸਾਡੇ ਬੱਚੇ ਨੂੰ ਮਾਰ ਮਾਰਨਾ ਤਾਂ ਕੀ ਕਹੂੰਗਾ, ਸਾਡੇ ਬੱਚੇ ਨੂੰ ਖੋਹ ਲਿਆ ਸਾਤੋਂ, ਅਸੀਂ ਨਹੀਂ ਮਾਰਨਾ ਕਹਿ ਸਕਦੇ, ਸਾਤੋਂ ਖੋਹ ਲਿਆ।
ਬੱਚੇ ਨੇ ਮਾਰਿਆ
ਠੀਕ ਹੈ ਜੀ। ਔਰ ਇਹਨਾਂ ਦੀ ਸਵੇਰੇ ਗਏ ਸੀ ਖੇਲਣ, ਟੀਮ ਬਣਾਈ ਆਪਣੀ ਉਹ ਸੁਸਾਇਟੀ ਤੋਂ, ਬਸ ਉੱਥੇ ਤੋਂ ਖੇਲਣ ਚਲੀ ਗਏ ਖਰੜ ਗਿਲਕੋ ਵੈਲੀ 'ਚ ਕੋਈ ਗਰਾਊਂਡ ਹੈ ਪਿੱਛੇ, ਬਸ ਉੱਥੇ ਦੇ ਇੰਟਰਨੈਸ਼ਨਲ ਸਕੂਲ ਦੇ ਪਿੱਛੇ, ਉੱਥੇ ਕਿਸੇ ਨਾਲ ਦੀ ਗਵਾਂਢੀ ਸੀ, ਉਹਨੇ ਮੁੱਕਾ ਮਾਰਿਆ ਜਵਾੜੇ, ਲੱਤ 'ਤੇ ਮਾਰਿਆ। ਉਹ ਕਰਾਟੇ ਕਰੂਟੇ ਕੁਛ ਖੇਲਦਾ ਸੀ ਕਹਿੰਦੇ ਸੀ, ਸਾਨੂੰ ਇੱਦਾਂ ਪਤਾ ਲੱਗਿਆ। ਉਹਨੇ ਲੱਤਾਂ ਢਿੱਡ 'ਚ ਮਾਰੀਆਂ, ਲੱਤਾਂ 'ਤੇ ਮਾਰੀਆਂ ਔਰ ਉਰੇ ਮਾਰਿਆ, ਉਰੇ ਫ੍ਰੈਕਚਰ ਹੋ ਗਿਆ। ਸਾਡਾ ਬੱਚਾ ਤਾਂ ਵੀ 2 ਘੰਟੇ 2.5 ਘੰਟੇ ਖੇਲਦਾ ਰਿਹਾ ਉੱਥੇ, ਘਰੇ ਨਹੀਂ ਆਇਆ ਉਹ। 11:30 ਵਜੇ ਸਾਡੇ ਕੋਲ ਆਇਆ, ਸਵੇਰ ਦਾ 7 ਵਜੇ ਦਾ, 6-7 ਵਜੇ ਦਾ ਗਿਆ ਹੋਇਆ ਸੀ ਉੱਥੇ ਗਰਾਊਂਡ 'ਚ। ਉਹ ਫਿਰ ਖੇਲਦਾ ਖੇਲ ਕੇ ਸਾਡੇ ਕੋਲ 11:30 ਵਜੇ ਘਰੇ ਆਇਆ ਉਹ। ਉਹ ਕਹਿੰਦਾ ਪਾਪਾ ਨੂੰ ਬੁਲਾ ਦਿਓ, ਥੋੜ੍ਹੀ ਜਿਹੀ ਸੱਟ ਲੱਗੀ, ਮੇਰੇ ਦੰਦ ਦੁਖ ਰਹੇ। ਅਸੀਂ ਕਿਹਾ ਚਲੋ ਲੈ ਚੱਲਦੇ। ਫਿਰ ਸਾਡੇ ਕੋਲ ਖਰੜ ਦੇ ਕੋਈ ਹੋਸਪਿਟਲ ਆ ਸਾਡੇ ਇੱਥੇ ਹੀ, ਉਹਨਾਂ ਦੀਆਂ ਵੀ ਰਿਪੋਰਟਾਂ ਜੋ ਸਕੈਨ ਉਹਨਾਂ ਨੇ ਕਰੇ, ਐਕਸਰੇ ਮਾੜੇ ਮੋਟੇ ਕਰੇ ਆ, ਸਾਡੇ ਕੋਲ ਉਹ ਵੀ ਹੈ ਸਾਡੇ ਕੋਲ ਕਿ ਬੱਚੇ ਦਾ ਥੋੜ੍ਹਾ ਜਿਹਾ ਫ੍ਰੈਕਚਰ ਹੋਇਆ ਸੀ, ਕੋਈ ਸਿਰ 'ਤੇ ਨਹੀਂ, ਕੋਈ ਬਾਂਹ 'ਤੇ ਸੱਟ ਨਹੀਂ ਉਹਦੀ, ਕੋਈ ਵੀ ਸੱਟ ਨਹੀਂ ਹੈ ਅੱਜ ਤੱਕ। ਠੀਕ ਹੈ ਜੀ। ਇਹ ਇਹਨਾਂ ਨੇ ਹੁਣ ਤੁਰ ਕੇ ਗਿਆ ਸਾਰਾ ਉੱਥੇ ਘੁੰਮਿਆ ਫਿਰਿਆ ਹੋਸਪਿਟਲ 'ਚ, ਆਪਰੇਸ਼ਨ ਥੀਏਟਰ ਤੱਕ। ਮਦਰ ਕਹਿ ਰਹੀ ਬੇਟਾ ਡਰ ਤਾਂ ਨਹੀਂ ਲੱਗਦਾ? ਠੀਕ ਹੈ ਜੀ। ਉਹ ਕਹਿੰਦਾ ਨਹੀਂ, ਉਹ ਕਹਿੰਦੇ ਥੋੜ੍ਹੀ ਜਿਹੀ ਤੇਰੇ, ਅਸੀਂ ਤਾਂ ਇੱਦਾਂ ਹੀ ਦੱਸਿਆ, ਥੋੜ੍ਹੀ ਜਿਹੀ ਤਾਰ ਪਾਣੀ ਤੇਰੇ ਪੁੱਤਰ ਆਏ, ਬਸ 15 ਮਿੰਟ ਮੈਂ ਤੂੰ ਆ ਜਾਣਾ, ਇੱਦਾਂ ਇੱਦਾਂ ਕਰਕੇ। ਹੁਣ ਬੱਚੇ ਨੂੰ ਥੋੜ੍ਹੀ ਦੱਸੂਗੇ ਤੇਰਾ ਆਪਰੇਸ਼ਨ ਕਰਨਾ ਕੁਛ ਕਰਨਾ, ਹੈ ਨਾ ਜੀ। ਬੱਚੇ ਨੂੰ ਕੀ ਹੌਂਸਲੇ ਹੀ ਦਿੰਦਾ, 12 ਸਾਲ ਦਾ ਬੱਚਾ ਹੁੰਦਾ ਕੀ ਹੈ। ਪਰ ਉਹ ਬੱਚਾ ਮੇਰੇ ਅੱਜ ਬਰਾਬਰ ਆ ਰਿਹਾ ਸੀ, ਇੱਥੇ ਮੋਢੇ ਦੇ ਨਾਲ ਮੋਢਾ ਲੱਗਦਾ ਸੀ ਉਹਦਾ। ਸਰਦਾਰ ਇੰਨਾ ਸੋਹਣਾ ਮੁੰਡਾ ਖੋਹ ਲਿਆ ਇਹ ਹੋਸਪਿਟਲ ਵਾਲਿਆਂ ਦੀ ਲਾਪਰਵਾਹੀ ਨਾਲ। ਜੇ ਸਾਨੂੰ ਇੱਦਾਂ ਹੁੰਦਾ ਕੋਈ ਸੱਟ ਵੱਜੀ ਕੁਛ ਵੱਜੀ, ਫਿਰ ਵੀ ਅਸੀਂ ਕਹਿ ਲੈਂਦੇ ਸਾਡੇ ਬੱਚੇ ਦੇ ਸੱਟ ਵੱਜੀ, ਗਰਾਊਂਡ 'ਚ ਖੇਲਦੇ ਸੀ ਉੱਥੇ ਹੀ ਕੁਛ ਹੋ ਜਾਂਦਾ ਸੀ, ਕਹਿ ਦਿੰਦੇ ਸਾਡਾ ਗਰਾਊਂਡ 'ਚ ਹੀ ਹੋ ਗਿਆ। ਐਨ ਸਵੇਰੇ 8 ਵਜੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, ਠੀਕ ਹੈ ਜੀ, ਬੱਚਾ ਬਿਲਕੁਲ ਠੀਕ ਸੀ, ਉੱਥੇ ਹੀ ਘੁੰਮ ਰਿਹਾ ਅੰਦਰ ਹੀ ਹੋਸਪਿਟਲ ਦੇ। ਜੇ ਤੁਸੀਂ CCTV ਕਢਵਾਉਂਗੇ ਸੁਹਾਣੇ ਹੋਸਪਿਟਲ ਦੀ, ਉੱਥੇ ਵੀ ਆ ਜਾਊਗਾ, ਸਰਜੀਤ ਹੋਸਪਿਟਲ ਦੀ 94, ਠੀਕ ਹੈ ਜੀ, 94 ਦੀ ਇਹ ਸਰਜੀਤ ਹੋਸਪਿਟਲ ਦੀ, ਉੱਥੇ ਤੁਹਾਨੂੰ ਸਾਰਾ ਕੁਛ ਆ ਜਾਊਗਾ ਜੀ ਕਿ ਬੱਚਾ ਖੇਲ ਰਿਹਾ ਸੀ ਸਾਰਾ ਕੁਛ। ਉਹ ਤੋਂ ਬਾਅਦ ਜਦੋਂ 1 ਮਈ ਦੀ ਇਹ ਗੱਲ ਆ ਜੀ, 1 ਮਈ ਬਾਅਦ ਜਦੋਂ ਸੁਹਾਣੇ ਹੋਸਪਿਟਲ ਲੈ ਗਏ, ਉਹ ਵੀ ਤੁਹਾਨੂੰ ਰਿਪੋਰਟ ਆ ਜਾਊਗੀ ਸ਼ਾਮ ਦੀ, ਕਿਹੜਾ ਡਾਕਟਰ ਉਸ ਹੋਸਪਿਟਲ ਦਾ ਐਂਬੂਲੈਂਸ ਦੇ ਨਾਲ ਸੀ, ਠੀਕ ਹੈ ਜੀ, ਅੰਦਰ ਰੈਫਰ ਕਰਾਇਆ ਸਾਰਾ। ਹੋਸਪਿਟਲਾਂ 'ਚ ਤਾਂ ਕੈਮਰੇ ਹੁੰਦੇ ਹੀ ਆ, ਉਹ ਤਾਂ ਨਹੀਂ ਕਹਿੰਦੇ ਖਰਾਬ ਹੋ ਗਿਆ ਕੁਛ ਹੋ ਗਿਆ, ਇੱਕ ਕੈਮਰਾ ਖਰਾਬ ਹੋ ਜੂ। ਜਿੱਦਾਂ ਅਸੀਂ ਬੋਲ ਰਹੇ ਸੀ, ਬੋਲ ਵੀ ਰਹੇ ਸੀ CCTV footage ਕਢਾਓ ਤੁਹਾਨੂੰ ਪਤਾ ਲੱਗੂਗਾ। ਮੈਂ ਕਹਿਣਾ ਚਾਹੁੰਦਾ ਬੰਦਾ ਬਹਾਨਾ ਲਾ ਦਿੰਦਾ ਮੇਰਾ ਤਾਂ ਕੈਮਰਾ ਖਰਾਬ ਸੀ, ਇੱਕ ਕੈਮਰਾ ਖਰਾਬ ਹੋ ਜੂ, ਦੋ ਹੋ ਜੂ, ਹੋਸਪਿਟਲ 'ਚ ਤਾਂ ਕਿੰਨੇ ਕੈਮਰੇ ਲੱਗੇ ਵੇ ਹੁੰਦੇ।
ਇਹ ਬੇਨਤੀ ਹੈ ਜੀ ਹੱਥ ਬੰਨ੍ਹ ਕੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਚਲੇ ਗਿਆ। ਉੱਥੇ ਕਿਸੇ ਦੀ ਮਾਂ ਵੀ ਆਂਦੀ, ਬਾਪ ਵੀ ਆਂਦਾ, ਬੱਚੇ ਵੀ ਆਂਦੇ, ਭੈਣਾਂ ਵੀ ਆਂਦੀਆਂ, ਛੋਟੇ ਤੇ ਲੈ ਕੇ ਬੜੇ ਤੱਕ। ਜੇ ਅੱਜ ਲਾਪਰਵਾਹੀ ਹੋਈ ਆ ਇੰਜੈਕਸ਼ਨ ਦੀ ਡੋਜ਼ ਕਰਕੇ, ਕਿਸੇ ਨਾਲ ਵੀ ਹੋ ਸਕਦੀ ਆ। ਸਰਜੀਤ ਹਸਪੀਟਲ ਦੇ ਕਿਸੇ ਨਾਲ ਵੀ ਹੋ ਸਕਦੀ, ਉਹਨੂੰ ਬੰਦ ਕਰਨਾ ਚਾਹੀਦਾ ਜੀ। ਫਿਰ ਇਦਾਂ ਦੇ ਹਸਪੀਟਲ ਚਲਾਣੇ ਕਾਹਨੂੰ? ਫਿਰ ਤਾਂ ਅਸੀਂ ਸਾਰੇ ਬੈਠੇ ਆ, ਜਾਂਦੇ ਅਸੀਂ ਕਹਿ ਦੂੰਗੇ ਸਾਡਾ ਇਹ ਡੋਜ਼ ਦਈ ਜਾਓ, ਮਾਰੀ ਜਾਓ। ਫਿਰ ਤਾਂ ਸਭ ਦਾ ਇਹੀ ਕਾਰਨ ਹੋ ਗਿਆ ਕਿ ਡੋਜ਼ ਦਈ ਜਾਓ, ਨਾ ਆਕਸੀਜਨ ਨਾ ਵੈਂਟੀਲੇਟਰ। ਆਰ ਹਸਪੀਟਲ ਮੈਂ ਇੰਨਾ ਵੀ ਉਹਨਾਂ ਨੇ ਕਿਹਾ, ਸ਼ਾਇਦ ਉਹਨਾਂ ਦੀ ਰਿਕਾਰਡਿੰਗ ਹੋਊਗੀ 94 ਚ, ਉਹ ਕਹਿੰਦੇ ਪੈਪ ਨਹੀਂ ਸਹੀ ਪਿਆ, ਕੋਈ ਪੈਪ ਆਕਸੀਜਨ ਦਾ ਪਾਣਾ ਸੀ, ਕਾਹਦਾ ਪਾਣਾ ਸੀ। ਠੀਕ ਹੈ ਜੀ, ਉਹਨਾਂ ਕੋਲ ਕੋਈ ਵੈਂਟੀਲੇਟਰ ਨਹੀਂ, ਸਿਰਫ ਹੱਥ ਵਾਲਾ ਕੱਲਾ ਸੀ ਉਹ ਪੰਪ ਕਰਨੇ ਵਾਲਾ ਸਿਰਫ ਉਹ। ਉਹ ਵੀ ਕਦੇ ਉਹ ਬੰਦਾ ਮੁੰਡਾ ਹੈ ਸੀ, ਉਹ ਛੱਡ ਦਿੰਦਾ ਸੀ। ਅਸੀਂ ਕਹਿੰਦਾ ਆਹ ਕੀ ਕਰ ਰਿਹਾ ਤੂੰ? ਅਸੀਂ ਉੱਥੇ ਬੋਲੇ ਵੀ ਆ, ਸੀਸੀਟੀਵੀ ਕਢਾਓ, ਉੱਥੇ ਰਿਕਾਰਡਿੰਗ ਆ, ਉੱਥੇ ਸਾਰਾ ਕੁਝ ਆ ਜਾਊਗਾ, ਉੱਥੇ ਕਿਹੜਾ ਕਿਹੜਾ ਰਿਸ਼ਤੇਦਾਰ ਸਾਡਾ ਖੜਾ ਸੀ, ਕਿਹੜਾ ਭਰਾ ਖੜਾ ਸੀ। ਠੀਕ ਹੈ ਜੀ, ਬੇਨਤੀ ਹੈ ਜੀ, ਬੇਨਤੀ ਹੈ ਜੀ।
ਜਿਹੜੇ ਨਵਜੋਤ ਡਾਕਟਰ ਹੈ ਜੀ, ਉਹਨਾਂ ਮੈਨੂੰ ਫੋਨ ਤੇ ਦਿਖਾਇਆ, ਕਹਿੰਦਾ ਬੱਚਾ ਕਿੰਨੇ ਸਾਲ ਦਾ ਜੀ? ਮੈਂ ਕਿਹਾ ਜੀ 12 ਸਾਲ ਦਾ। ਕਹਿੰਦਾ ਮੈਨੂੰ 19 ਸਾਲ ਦਾ ਬੱਚਾ ਭੇਜਿਆ ਜੀ। ਉਹਨਾਂ ਨੇ ਰਿਪੋਰਟਾਂ ਭੇਜੀਆਂ ਜੀ, ਤਾਂ ਉਹਨਾਂ ਦਿਖਾਇਆ। ਫਿਰ ਮਾਸੀ ਜੀ ਕੋਲ ਸੀਗੇ, ਪੁੱਛਿਆ ਵੀ ਕਿੰਨੇ ਸਾਲ ਦਾ ਬੱਚਾ, ਬੱਚੇ ਨੂੰ ਪੁੱਛਿਆ ਵੀ ਕਿੰਨੇ ਸਾਲ ਦਾ, ਉਹ ਕਹਿੰਦਾ ਵੀ 12 ਸਾਲ ਦਾ। ਮੈਂ 19 ਸਾਲ ਦਾ। ਉਹਦੀ ਰਿਕਾਰਡਿੰਗ, ਉਹਦੇ ਫੋਨ ਦੀ ਰਿਕਾਰਡਿੰਗ ਜੇ ਅੱਜ ਡਿਲੀਟ ਵੀ ਕਰਦੇ, ਪੁਲਿਸ ਵਾਲੇ ਕੁਝ ਵੀ ਚਾਵੇ ਕਢਵਾ ਸਕਦੇ ਆ ਉਹਦੇ 'ਚ। ਉਹਦੀ ਚੈਟ ਵੀ ਸੀਗੀ ਹਸਪੀਟਲ ਵੱਲੋਂ ਵੀ 19 ਸਾਲ ਦਾ ਬੱਚਾ ਲਿਖ ਕੇ ਮੈਨੂੰ ਪਾਇਆ। ਕਿਆ ਪਤਾ ਅਣਗਹਿਲੀ ਇਸ ਕਰਕੇ ਹੀ ਹੋਈ ਆ ਵੀ 12 ਸਾਲ ਦੀ ਜਗ੍ਹਾ 19 ਸਾਲ ਦੇ ਬੱਚੇ ਦੀ ਡੋਜ਼ ਲਾ ਦਿੱਤੀ। ਪਲੀਜ਼ ਸਾਨੂੰ ਇਨਸਾਫ ਦਿਵਾਓ। ਸਾਡਾ ਬੱਚਾ ਤੰਦਰੁਸਤ ਗਿਆ, ਮੇਰੇ ਕੋਲ ਫੋਟੋਆਂ ਪਈਆਂ, ਸਾਰਾ ਕੁਝ, ਬੱਚਾ ਐਨ ਸਹੀ ਜਾ ਰਿਹਾ ਜੀ। ਠੀਕ ਹੈ ਜੀ, ਆਹ ਦੇਖੋ, ਇਹ ਚੇਅਰ ਤੇ ਬੈਠਾ ਹਸਪੀਟਲ ਦੇ 'ਚ, ਸਾਰਾ ਬੱਚਾ ਠੀਕ ਤਾ ਜੀ।
ਇਹ ਵੀਡੀਓ ਜੀ, ਉੱਥੇ ਚੇਅਰ ਤੇ ਬੈਠਾ।
ਉਹ ਦੇਖੋ, ਸਾਰਾ ਹਸਪੀਟਲ 'ਚ ਐਨ ਭਲਾ ਚੰਗਾ ਜਾ ਰਿਹਾ ਜੀ। ਉਸ ਤੋਂ ਬਾਅਦ ਸਾਡਾ 9 ਵਜੇ ਬੱਚਾ ਜਦੋਂ ਅਸੀਂ ਇੱਥੋਂ ਲੈ ਕੇ ਗਏ 8:30 8:45 ਵਜੇ ਜੀ, ਉਸ ਤੋਂ ਬਾਅਦ ਵੈਂਟੀਲੇਟਰ ਤੇ ਇਹ ਸੀਗਾ। ਇਹ ਦੇਖੋ, ਇਹ ਠੀਕ ਹੈ ਜੀ। ਠੀਕ ਹੈ ਜੀ, ਸਾਨੂੰ ਇਨਸਾਫ ਦਿਲਵਾਇਆ ਜਾਵੇ ਪਲੀਜ਼, ਰਿਕੁਐਸਟ ਹੈ ਜੀ। ਕਿਸੇ ਹੋਰ ਬੱਚੇ ਦਾ ਨੁਕਸਾਨ ਨਾ ਹੋਵੇ, ਮਾਂ-ਬਾਪ ਦਾ ਨੁਕਸਾਨ ਹੋਵੇ, ਚਲੋ ਸਾਡਾ ਤਾਂ ਹੋ ਗਿਆ ਜਿਹੜਾ ਹੋ ਗਿਆ ਜੀ। ਪਲੀਜ਼ ਰਿਕੁਐਸਟ ਹੈ ਜੀ, ਹਸਪੀਟਲ ਦੇ ਉੱਪਰ ਜੋ ਵੀ ਕਾਰਵਾਈ ਬਣਦੀ ਉਹ ਬਣਾਓ। ਠੀਕ।
ਇਸੀ ਗੱਲਬਾਤ ਕੀਤੀ ਸੀ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਇਕਲੌਤਾ ਪੁੱਤ ਜੋ ਹੈ ਦਮ ਤੋੜ ਚੁੱਕਾ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪਰਿਵਾਰ ਵੱਲੋਂ ਹਸਪੀਟਲ ਦੇ ਵਿੱਚ ਜੋ ਹੈ ਹਸਪੀਟਲ ਦੇ ਡਾਕਟਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹ ਸਰਕਾਰੀ ਹਸਪਤਾਲ ਦੇ ਹੋਣ ਦੇ ਬਾਵਜੂਦ ਜੋ ਹੈ ਪ੍ਰਾਈਵੇਟ ਹਸਪੀਟਲ ਦੇ ਵਿੱਚ ਆ ਕੇ ਟੀਕਾ ਲਗਾ ਰਹੇ ਉਹਨਾਂ ਦੇ ਬੱਚੇ ਨੂੰ, ਜਿਸ ਦੇ ਕਾਰਨ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ, ਉਸਨੇ ਦਮ ਤੋੜ ਦਿੱਤਾ ਹਸਪੀਟਲ ਦੇ ਵਿੱਚ। ਤੁਸੀਂ ਬਣੇ ਰਹੋ On Air ਦੇ ਨਾਲ, ਮੈਂ ਵਰਸ਼ਾ, ਕੈਮਰਾਮੈਨ ਮੋਹਨ ਦੇ ਨਾਲ।